ਸਤਿ ਸ਼੍ਰੀ ਅਕਾਲ ਜੀ। ਲੈ ਭਾਈ, ਅੱਜ ਆਸਵੀਰ ਟਲਿਆ ਨਹੀਂ ਆ ਕੇ ਸਾਈ ਦੇ ਆਇਆ ਅੱਜ ਕੈਬਨ ਦੀ, ਏਸੀ ਕੈਬਨ ਦੀ। ਹੁਣ ਪਾਏ ਵੇ ਚੱਕ ਲਾਂ ਆਹੋ ਟਰੈਕਟਰ ਵਾਲੇ ਕੈਬਨ ਦੀ।
ਟਰੈਕਟਰ ਵਾਲੇ ਕੈਬਨ ਦੀ। ਹੂੰ
ਮੈਂ ਹੁਣ ਆਏ ਵੇ ਚੱਕ ਲਾਂ, ਉਹਨੇ ਲਾਲੀ ਵਾਲਾ ਟਰੈਕਟਰ ਆਪਣੇ ਰਿਸ਼ਤੇਦਾਰ ਵਾਲਾ ਦੇਖਣਾ ਕੈਬਨ ਕਿਹਾ ਲੱਗਿਆ ਪਿਆ।
ਦੇਖਿਆ ਤਾਂ ਪਹਿਲਾਂ ਹੀ ਪਿਆ ਸੀ,
ਦੇਖਿਆ ਤਾਂ ਹੈਗਾ, ਹੁਣ ਸਵਾਰ ਕੇ ਦੇਖ ਲਓ, ਮੈਂ ਨਹੀਂ ਤਾਂ ਦੇਖਿਆ। ਆ ਗਿਆ, ਆਉਂਦਾ ਆਉਂਦਾ ਨਸਿਆ।
ਤੈਨੂੰ ਦਿਖਾਉਣ ਲੈ ਆਇਆ। ਉਹ ਆ ਗਿਆ ਬਈ, ਦਿਖਾ ਚਾਚੇ ਨੂੰ ਦਿਖਾਉਣ ਲੈ ਆਇਆ ਇੱਕ ਵਾਰ ਬਈ, ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਵੀ ਇਹੋ ਜਿਹਾ ਲੱਗਣਾ ਹੈ।
ਆਹੋ ਐ ਲੱਗਿਆ।
ਬਾਕੀ ਟਰੈਕਟਰ ਆਉਂਦਾ ਦੇਖਦੇ ਆ।
ਹਾਂ ਬਈ ਹੁਣ ਇਹਦਾ ਇੰਜਨ ਬੜਾ ਹੁੰਦਾ ਟਰੈਕਟਰ ਦਾ, ਇਹਨੂੰ ਕੀ ਫਰਕ ਪੈਣਾ?
ਲੋ ਬਈ, ਆਹ ਲੱਗਿਆ ਵਾ ਕੈਬਨ।
ਦੇਖੋ ਜੀ ਕੀ ਫਰਕ ਹੈ ਇਹਦੇ 'ਚ।
ਜੰਨਤ ਜੰਨਤ ਤੇ ਬਣਾਈ ਪਈ ਹੈ ਯਾਰ ਇਹਨੇ ਤਾਂ।
ਆਉਂਦਾ ਨਹੀਂ ਹੈਗਾ।
ਵਾਹ ਜੀ ਵਾਹ।
ਆਹ ਉਹ ਆਹ ਐਦਾਂ ਹੀ ਆਹ ਘੰਟਾ ਜਿਹੜਾ ਆਪਾਂ ਦੇਖਿਆ ਤਾਂ ਨਾ ਉੱਪਰ ਦਾ ਹਨਾ, ਆ ਉਹਦੇ ਆਹ ਛੋਟੀਆਂ ਆ ਗਈਆਂ, ਉਹੀ ਗੱਲ ਹੋ ਗਈ।
ਆਹੀ ਕਹਿ ਉਹਦੇ ਨਾਲੋਂ ਆ ਜ਼ਿਆਦਾ ਸੋਹਣਾ। ਮੈਂ ਆਹੀ ਕਹਿ ਰਿਹਾ ਤਾਂ ਵੀ ਆਹ ਛੋਟੀ ਬਣਾ ਲਓ, ਆਹ ਚੀਜ਼
ਹਾਂ, ਆਹ ਛੋਟੀ ਹੋ ਗਈ, ਵਧੀਆ ਇਹ।
ਯਾਰ ਜਮਾ ਹੀ ਗੰਦ ਬੰਨਿਆ ਪਿਆ ਨਾ, ਬਾਹਰ ਦੀ ਆਵਾਜ਼ ਆ ਕੱਕੇ।
ਗੱਗੇ ਕੂਲਿੰਗ ਦੇਖ
ਲੈ ਵੀ ਅੰਦਰ ਬਹਿ ਗਏ ਵੀ। ਆਹ ਕੂਲਿੰਗ ਵਾਲਾ ਤਾਂ ਤਾਂ ਕੰਮ ਹੈ ਬਾਈ, ਬਹੁਤ ਤੜੀ ਕੂਲਿੰਗ ਆ। ਆਵਾਜ਼ ਮੋੜ ਲਾ, ਮਾ ਮੋੜ ਆਇਆ ਜੇ ਮਰਜ਼ੀ ਕਰ ਲਾ।
ਘੱਟ ਵੱਧ ਵਾਲਾ ਕਿੱਥੇ ਕੂਲਿੰਗ?
ਆ ਦੇ, ਉਹ ਗੱਡੀ ਵਾਲਾ ਹੀ ਕੰਮ ਹੈ।
ਉਹ ਇਹ ਤਾਂ ਇਹ ਤਾਂ ਉਹਨੂੰ ਪਤਾ ਹੋਊ ਘੱਟ ਵੱਧ ਵਾਲਾ।
ਗੱਡੀ ਉਹ ਹੈ, ਗੱਡੀ ਉਹ ਹੈ।
ਹਾਂ,
ਗੱਡੀ ਵਾਲੀ ਕੰਮ ਆ ਪੂਰਾ ਬਾਈ।
ਕਿਆ ਸੋਹਣਾ ਲੱਗਿਆ ਪਿਆ ਕੈਬਨ ਇਹਦੇ ਪਰ, ਦੇਖ ਲੈ।
ਬਹੁਤ ਬਾਈ ਖੁੱਲਾ ਡੁੱਲਾ ਬਹੁਤ ਨਾ
ਉਹ ਆ ਦੇਖੋ, ਪੱਖਾ ਲਾਇਆ ਹੋਇਆ ਨਾਲੇ।
ਆਪਣੇ ਵਾਲੇ ਪਰ ਵੀ ਆਏ ਖੁੱਲਾ ਡੁੱਲਾ,
ਟਰੈਕਟਰ। ਟਰੈਕਟਰ ਬਹੁਤ ਖੁੱਲਾ, ਟਰੈਕਟਰ ਵੀ ਖੁੱਲਾ ਆ ਵੀ ਰਹੇ
ਆਪਣੇ ਵਾਲੇ ਜਿੰਨਾ ਨਹੀਂ ਹੈਗਾ ਖੁੱਲਾ ਇਹ।
ਆ ਲੈ ਅੱਗੇ
ਦੇਖ ਲਾ।
ਆਪਣੇ ਵਾਲਾ ਜ਼ਿਆਦਾ ਖੁੱਲਾ ਟਰੈਕਟਰ ਹੀ ਹੈ।
ਜਮਾ ਹੀ ਸਿਰਾ ਕੰਮ ਆ।
ਪੱਖਾ ਵੀ ਲੱਗਿਆ ਵਾ ਆ, ਬਟਨਾਂ ਦਾ ਬਾਈ ਪਤਾ ਹੋਊਗਾ ਨਾ ਹੁਣ।
ਦੱਬ ਕੇ ਦੇਖ ਲੈ ਜੋ ਜੋ ਚੱਲਦਾ।
ਇਹ ਇਹ ਆ ਪੱਖੇ ਵਾਲਾ
ਡੈਕ ਚੱਲੂਗਾ ਡੈਕ
ਬਾਕੀ ਤਾਂ ਉਹ ਏਸੀ ਵਾਲਾ ਚੱਲਦਾ,
ਆ ਚੱਲਦਾ ਸਾਲਾ
ਉਹ ਉਹ ਚੱਲਦਾ ਪਿਆ, ਵੈਪਰ ਚੱਲਦਾ।
ਉਹਦੇ ਵੈਪਰ ਵੀ
ਉਹ ਐਂ ਝਰੀਟਾਂ ਪੈ ਜਾਣੀ ਇਹਦੇ ਉੱਪਰ।
ਬਾਬਾ ਬਾਬਾ ਬੰਦ ਕਰ ਦੇ,
ਹਾਂਜੀ, ਕੰਮ
ਲੋਟ ਆ ਕੰਮ
ਠੰਡਾ ਪਿਆ ਇਹ, ਠੰਡਾ ਪਿਆ ਵਿੱਚ।
ਠੰਡਾ ਪਿਆ, ਵਧਾ ਲਾ ਹੋਰ ਜੇ ਵਧਾਉਣਾ ਮਾੜਾ ਮੋਟਾ।
ਕਿੱਥੇ ਦੇ
ਆ ਤੇਰੇ ਸੈਂਸਰ ਆ ਬੈਕ ਸਾਈਡ ਆ ਦੇ।
ਵੱਧਦਾ ਗਿਆ
ਆਏ ਦੋ ਦੋ ਨੰਬਰ ਪਰ ਆ, ਤਿੰਨ ਨੰਬਰ ਕਰ ਦੇ ਇਹਨੂੰ।
ਆ ਏਅਰ। ਅੱਛਾ, ਏਅਰ ਤੇ ਟੈਂਪਰੇਚਰ ਦਾ ਇਹ ਆ ਦੋ
ਹਾਂ, ਉੱਪਰ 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 ਵਾਲਾ ਇਹ ਫੁੱਲ ਆ, ਇਹਨੂੰ ਤਿੰਨ ਨੰਬਰ ਕਰ ਦੇ ਲੈ।
ਇਹ ਆ ਏਅਰ ਹੋ ਗਿਆ, ਟੈਂਪਰੇਚਰ ਹੋ ਗਿਆ।
ਕੂਲਿੰਗ ਹੋਰ ਵੱਧ ਗਈ, ਇੱਕ ਹੋਰ ਆ ਉਹ
ਹੋਰ ਵੱਧ ਗਈ
ਜਾਣੀ ਕਿ ਜੇ ਇਕੱਲੇ ਬੰਦੇ ਨੇ ਚਲਾਉਣਾ ਇਹ ਇੱਕ ਨੰਬਰ ਪਰ ਬਹੁਤ ਹੈ।
ਇੱਧਰ।
ਇੰਨੀ ਕੂਲਿੰਗ ਆ।
ਹਾਂ, ਜੇ ਇਕੱਲਾ ਬੰਦਾ ਇਹਨੂੰ ਲਗਾਤਾਰ ਚਲਾਉਂਦਾ। ਹਲੇ ਤਾਂ ਮੈਂ ਲੈ ਕੇ ਆਇਆ ਘਰ ਤੇ, ਕਿੰਨਾ ਕੁ ਟਾਈਮ ਹੋਇਆ ਹਲੇ ਸ਼ੀਸ਼ੇ ਗਰਮ ਪਏ ਆ।
ਹਾਂ, ਹਲੇ ਠੰਡਾ ਹੋਣਾ ਨੇ ਹੋਰ।
ਆ ਗਿਆ ਇਹ।
ਇਹ ਹਵਾ ਜਿਹੜੀ ਸਰਕੂਲੇਟ ਹੁੰਦੀ ਆ ਉਹ ਹੈ।
ਉਹ ਬਾਹਰ ਬਾਹਰ ਕੱਢੂਗਾ।
ਨਾ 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 ਨਾ,
ਉਹ ਆ ਚੀਜ਼, ਆ ਚੀਜ਼ ਠੀਕ ਹੈ ਯਾਰ, ਆ ਚੀਜ਼ ਬਣਵਾਉਣੀ ਹੈ,
ਹਾਂ, ਆਹੀ ਚੀਜ਼ ਕਰਵਾਉਣਾ,
ਇਹੀ ਕਿਹਾ ਮੈਂ।
ਛੋਟਾ ਠੀਕ ਆ।
ਆਹੀ ਕਰਵਾਉਣਾ,
ਹਾਂ, ਇਹ ਜ਼ਿਆਦਾ ਵਧੀਆ ਲੱਗਿਆ।
ਆਪਾਂ ਉੱਥੇ ਵੀ ਇਹੀ ਕਹਿੰਦੇ ਵੀ ਆਹ ਚੀਜ਼ ਛੋਟੀ ਹੋ ਗਈ, ਸੇਮ ਇਹੀ ਕਹਿੰਦੇ ਗੱਲ, ਉਹ ਉਹਦੀ ਬੜੀ ਆ।
ਹਾਂ ਹਾਂ,
ਆਹੀ ਚੀਜ਼ ਕਰਵਾਉਣੀ।
ਆਹ ਚੀਜ਼ ਘੈਂਟ ਆ,
ਇਹੀ ਬਣਨੀ ਆ।
ਉਹਦੇ ਬਸ ਬੜੇ ਤਾਂ ਲੱਗਦਾ ਵੀ ਬਲੋਰ ਲੱਗਦੇ ਮੂਹਰੇ, ਆਪਾਂ ਨੇ ਉਰੀ ਠੀਕ ਆ ਬਲੋਰ।
ਹਾਂ ਹਾਂ ਹਾਂ, ਆਹ ਵਿਜ਼ੀਬਿਲਟੀ ਵੀ ਵੱਧ ਜਾਂਦੀ ਆ ਨਾ ਉਰੇ।
ਉਹ ਆਹ ਚੀਜ਼ ਵਧੀਆ, ਆਹ ਚੀਜ਼ ਵਧੀਆ ਦੇਖਣੇ ਨੂੰ ਅੱਗੇ, ਆਹ ਚੀਜ਼ ਵੀ ਵਧੀਆ ਲੱਗਦੀ ਦੇਖਣੇ ਨੂੰ।
ਹਾਂ, ਉਹ ਆ ਸਕਰੀਨ ਆ ਮੂਹਰੇ, ਸਕਰੀਨ ਆ, ਸਮਾਨ ਰੱਖਣ ਨੂੰ ਆ।
ਵਿਜ਼ੀਬਿਲਟੀ ਪੂਰੀ ਹੈ ਟਰੈਕਟਰ ਦੀ ਯਾਰ, ਜਿਹੜਾ ਮੈਂ ਚਲਾਈ ਆ।
ਆਹੀ ਚੀਜ਼ ਲਵਾ ਬਾਈ,
ਇਹੀ ਬਣੂਗੀ, ਕੋਈ
ਚਾਚੇ ਨੂੰ ਵੀ ਲਗਾ ਦੇ।
ਆਹੀ ਸੇਮ। ਉਹਨੂੰ ਬਿਠਾ ਦੇ ਅੱਗੇ ਥੋੜਾ ਜਿਹਾ, ਪੈਸੇ ਦੇਣੇ ਜਿਹਨੇ। ਹਾਂ, ਜਿਹਨੇ ਪੈਸੇ ਦੇਣੇ ਉਹਨੂੰ ਵੀ ਬਿਠਾ ਦੇ।
ਆ ਜਾ।
ਆ ਜਾ ਬੱਚੇ, ਦੇਖ ਲੈ ਦੇਖ ਲੈ।
ਹਾਂ ਹਾਂ, ਕਮਰੇ ਨਾਲ ਦਾ ਹੀ ਹੈ, ਕਮਰੇ ਨਾਲ ਦਾ ਹੀ ਹੈ।
ਉਹ ਤਾਕੀ ਲਾ ਕੇ ਦੇਖੋ, ਹਾਲਾ ਤਾਈ ਕੂਲਿੰਗ ਆਉਣੀ ਆ।
ਉਹ ਕਰੀ ਜਾਂਦਾ। ਹਾਂ, ਹੁਣ ਤਾਂ ਇਹਨੂੰ ਟਰਾਲੇ ਟਰਾਲੇ ਕਰੀ ਜਾਂਦੇ ਤੁਸੀਂ।
ਇਹ ਕਿਹੜੇ ਦਾ ਬਣਿਆ ਹੋਇਆ ਲਾਲੀ?
ਇਹ ਦਸ਼ਮੇਸ਼ ਵਾਲਿਆਂ ਦਾ ਬਣਿਆ, ਅਖਮਾਣ ਵਾਲਿਆਂ ਦਾ।
ਇਹ ਅਠਾਰਾਂ ਫੁੱਟੀ ਆ।
ਅਠਾਰਾਂ ਨੜਿਨਵੇਂ ਦਾ ਰੰਗ ਤਿੰਨ ਵਾਰ ਹੋ ਲਿਆ, ਇਸ ਵਾਰ ਦਾ ਰੰਗ ਆ
ਨੜਿਨਵੇਂ ਦਾ।
ਐਂ ਲੱਗਦਾ ਨਹੀਂ ਹੈਗਾ, ਦੇਖ ਲੈ ਵੀ ਰੰਗ ਨਾਲ ਦਾ ਲੱਗਦਾ ਟਰਾਲੇ ਨੂੰ, ਕਹਿੰਦੇ
ਸਾਹਮਣੇ।
ਲੋ ਭਾਈ, ਇਹ ਆ ਲਾਲੀ ਦਾ ਸਟੋਰ ਰੂਮ ਲਾ ਲਓ, ਕਿਆ ਕਹਿੰਦੇ ਹੁੰਦੇ ਇਹਨੂੰ,
ਕੋਈ ਐਂ ਲੱਗਦਾ ਵੀ ਬਣਾ ਕੇ ਲਿਆ ਟਰਾਲਾ।
ਇਹਨੂੰ ਉਹ ਕਹਿ ਲਾ ਗੈਰਾਜ।
ਸ਼ੈੱਡ ਹੀ ਕਹਿ ਲਾ ਬਾਈ, ਵੀ ਸ਼ੈੱਡ ਪਹਿਲਾਂ ਸਮਾਨ ਵਾਸਤੇ ਆ।
ਪ੍ਰੋਜੈਕਟ ਬਹੁਤ ਤਕੜਾ ਵਧੀਆ ਏ। ਮੈਂ ਤਾਂ ਐਂ ਤਾਂ ਮੈਂ ਅੱਜ ਤੋਂ ਤੂੜੀ ਵਾਲਾ ਵੀ ਇਹਨਾਂ ਨਾਲ ਕਰਤਾ।
ਤੂੜੀ ਹੈ ਵਿੱਚ, ਟਰਾਲੀਆਂ, ਤੂੜੀਆਂ ਦੀਆਂ ਮਸ਼ੀਨਾਂ ਦੋ,
ਮੈਂ ਕਹਿੰਦਾ ਲਾਲੀ ਬੁੱਧਵਾਰ ਹੋ ਗਿਆ ਤਾਂ ਨਾ
ਆਰਾਮ ਨਾਲ ਆਰਾਮ ਨਾਲ।
ਟਰਾਲੀਆਂ ਤੂੜੀਆਂ ਲਈ ਪੱਕਾ ਕੰਮ ਹੈ ਨਾ। ਇੱਕ ਆ ਵੀ ਚਾਰ ਵਾਲੀ ਰੱਖੀ ਵੀ ਨਾਲ
ਐਡ ਜ਼ਬਰਦਸਤ ਹੈ।
ਹੈ ਜ਼ਬਰਦਸਤ।
ਇਹ ਆ ਦੀ ਚਾਹੀਦਾ।
ਆਹ ਦੇਖ ਲਾ, ਉਹ ਵੀ ਸਾਂਭੇ ਹੋਏ ਆ ਤੂੰ ਇਹ
ਇਹ ਵੀ ਖੁੱਲਾ ਹੈ।
ਹਾਂ,
ਗੋਗੜ ਵਾਲੇ ਵੀ
ਆ ਵੀ ਸਭ ਬਜ਼ੁਰਗ ਵੀ ਸਾਹਮਣੇ ਪਿਛਲੇ ਹੈ।
ਬਜ਼ੁਰਗ ਚਲਾਉਣ ਚਲਾਉਣਾ ਦਾ ਇਹ ਕੰਮ ਫੇਰ ਰਹਿ ਗਿਆ, ਹੋਰ ਕੰਮਾਂ 'ਚ ਨਹੀਂ ਫੇਰ ਮਿਲਦਾ। ਬੰਦੇ ਸੀ ਦੋ ਐ।
ਵਧੀਆ
ਆ ਫਾਲੇ
ਕਲਾੜੀ ਹੋਣੀ ਹੈ,
ਕਲਾੜੀ ਨਹੀਂ ਹੈਗੀ, ਕਲਾੜੀ ਹੈਗੀ ਦੀ ਸਾਂਝੀ ਦੀ ਵੇਚਤੀ ਦੀ ਉਹ।
ਵੀ। ਕਿਹੜਾ ਸੰਦ ਜਿਹੜਾ ਕਿਸਾਨ ਪਾ ਹੁੰਦਾ ਉਹ ਹੈ ਨਹੀਂ ਸਾਰੇ।
ਸਾਰੀ ਹੈ।
ਸੁਹਾਗਾ, ਫਾਲੇ ਬੜੇ ਛੋਟੇ,
ਆਹ ਟਰੈਕਟਰ ਹੈ।
ਹਾਂ, ਇੱਕ ਇਹ ਹੈ, ਇੱਕ ਘਰਾਂ ਖੜਾ, ਦੋ ਆ।
ਛੋਟੀ ਟਰਾਲੀ, ਬੜੀ ਟਰਾਲੀ ਤੁਹਾਨੂੰ ਦਿਖਾਤੀ। ਤਵੀਆਂ, ਇੱਕ ਆਹ ਡੀਜ਼ਲ ਟੈਂਕ, ਸੁਪਰ ਸੀਡਰ, ਅਗਰ ਛਾਣਨੇ ਵਾਲੀ
ਦੋ ਰੱਖੇ ਹੋਏ ਨੇ ਬੰਦਾ, ਉਹ ਆੜਤ ਵੀ ਆ।
ਆਰਤ ਵੀ ਇਹੀ ਨਾਲ। ਇੱਧਰ ਤਾਂ ਤਵੀਆਂ ਖੜੀਆਂ, ਰੂਟਾਵੀਟਰ, ਸੁਪਰ ਸੀਡਰ ਵਾਲਾ, ਬੱਟਾਂ ਪਾਉਣੇ ਵਾਲਾ ਜਨਰੇਟਰ, ਟਰੈਕਟਰ ਤੁਹਾਨੂੰ ਦਿਖਾਤੇ ਕਿ ਬਾਹਰ ਇੱਕ ਆਹ
ਗੁੰਡਾ ਆਂਡਾ ਆ ਆਹ ਬਹੁਤ ਤਗੜੀ ਚੀਜ਼ ਆ ਕਿਤੇ,
ਆ ਆਹ ਪਹਿਲਾਂ
ਆ ਹੋਰ ਹੈ, ਹੋਰ ਇਹਦਾ ਬਹੁਤ ਆਈਟਮ ਆ।
ਇਹ ਬਹੁਤ ਤਗੜੀ ਚੀਜ਼ ਆ,
ਤੇ ਹੋਲੇ ਤੋਂ ਬਾਅਦ
ਇਹ ਕਿਹੜਾ? ਇਹ ਦੋ ਸੌ ਚੁਰੰਜਾ।
ਚੌਵੀ ਵਾਲੇ ਜ਼ਿਆਦਾ ਜਦ ਲੈ ਕੇ ਆਏ ਯਾਰ ਆਪਾਂ ਉੱਥੇ
ਇਹ ਬਹੁਤ ਤਗੜੀ ਚੀਜ਼ ਆ।
ਹਾਂ, ਜਦ ਤੇਰੇ ਵਾਲੇ ਕੋਲ
ਨਹੀਂ ਨਹੀਂ ਨਹੀਂ
ਤਵੀਆਂ ਕੱਦੂ ਵਾਲੀ ਤਵੀਆਂ ਆ ਵੀ ਆਈਟਮ ਘੈਂਟਾ ਪਿੱਛੇ ਲਾਈ ਜਿਹੜੀ ਆ ਆਈਟਮ ਆ ਵੀ ਘੈਂਟਾ ਪਿਛਲੀ ਆ ਹਿਸਾਬ ਕਰ ਦਿੰਦੀ ਆ।
ਇਹ ਉਹ ਉਹ ਨਹੀਂ ਹੈ ਨਹੀਂ ਨਹੀਂ, ਜਿਹੜਾ ਤੇਰੇ ਕੋਲ ਦੋ ਸੌ ਚੁਰੰਜਾ ਦਾ ਉਹ ਨਹੀਂ ਹੈ, ਇਹ ਉਹ
ਆਹ ਸੁਹਾਗਾ
ਅਲੀ ਵਾਲਾ ਕੱਦੂ ਕਰਨੇ ਵਾਲਾ ਹੈ।
ਆ।
ਕੱਦੂ ਵਾਲਾ ਕੰਮ ਬਹੁਤ ਵੱਡਾ ਇਹਨਾਂ
ਹੂੰ ਕਾਕੇ ਨਾਲ ਸਭ ਕੁਝ ਹੋ ਦਿੰਦਾ ਹੈ।
ਜਨਰੇਟਰ ਵੀ ਜਦ ਕੋਈ ਭਾਈ ਸਾਰਾ ਸੰਦ ਖੜਾਇਆ ਬੰਦੇ ਨੇ, ਕੰਮ ਕਾਰ ਚੰਗਾ ਕਰਦਾ।
ਹੂੰ ਹੋਰ।
ਬਾਕੀ ਸਾਨੂੰ ਦਿਖਾਤਾ ਆਹ ਏਸੀ ਕੈਬਨ ਵੀ ਆਪਾਂ ਪਹਿਲਾਂ ਤਾਂ ਸਾਈ ਵਾਈ ਹੋ ਗਈ ਇਹਦੀ ਵੀ, ਹੁਣ ਆਪਾਂ ਦੇਖ ਵੀ ਲਿਆ ਵੀ ਇਹੋ ਜਿਹਾ ਹੀ ਲਵਾਉਣਾ ਆਪਾਂ ਵੀ। ਇਹ ਥੋੜਾ ਟਰੈਕਟਰ ਛੋਟਾ ਹੀ ਚ ਬੈਂਡ ਦੀ ਥੋੜੀ ਜਿਹੀ ਉਹ ਆ, ਆਪਣਾ ਟਰੈਕਟਰ ਜ਼ਿਆਦਾ ਬੜਾ ਚ ਉਹਦੇ ਤੋਂ ਹੋਰ ਵੀ ਖੁੱਲ੍ਹਾ ਲੱਗੂ ਸਾਨੂੰ। ਵੀ ਚੀਜ਼ ਇਹੀ ਆ, ਡਿਜ਼ਾਈਨ ਤੂੰ ਦੇਖ ਲਓ, ਮਾ ਮੋਟਾ ਜਿਹੜਾ
ਆਹੀ ਕੁਛ ਲੱਗੂਗਾ,
ਮਾੜਾ ਮੋਟਾ ਫਰਕ ਪੈ ਜਾਂਦਾ।
ਨਵਾਂ ਫਰਕ ਪਾਊਗਾ ਉਹ ਬਾਈ ਨੇ ਪਾ ਦੇਣਾ, ਬਾਕੀ ਇਹੀ ਕੁਛ ਹੈ। ਠੀਕ ਨੀ? ਚਲੋ ਬਾਕੀ
ਸਾਰਾ ਕੁਝ ਸ਼ੌਕਰਾਂ ਪਰ ਖੜਾ ਇਹਦਾ, ਏਸੀ ਦਾ ਵੀ।
ਆਹ ਨਟ, ਇਹੀ ਨਟ ਪਰ ਸਭ ਕੁਛ
ਹਾਂ, ਸ਼ੌਕਰਾਂ ਪਰ ਹੈ, ਗੁੱਟ ਕੇ ਰਬੜ ਦੇ
ਇਹਦਾ ਸਿਰਫ ਉਹ ਹੈ, ਸੀਲ ਬੰਦ ਕਰੇ ਵੇ ਉਹਦੇ ਤੇ, ਜਿਹੜਾ ਭਾਰ ਆ ਸਾਰਾ ਇੱਥੇ ਆ।
ਹੂੰ ਹੂੰ ਠੀਕ ਆ, ਸਾਰਾ ਓਕੇ ਆ। ਮੈਂ ਕੋਈ ਵਾਈਬ੍ਰੇਟ ਵੀ ਨਹੀਂ ਕਰਦਾ ਚਾਚੇ ਵਿੱਚ ਬਹਿ ਕੇ।
ਨਾਲੇ ਪੁਰਾਣਾ ਹੈ, ਆਈ ਨਹੀਂ ਹੈਗਾ ਵੀ ਆਪਣਾ ਤਾਜ਼ਾ ਲੱਗਿਆ ਹੋਇਆ।
ਪੰਜ ਸਾਲ ਪਹਿਲਾਂ ਦਾ ਜੀ ਇਹ
ਲਾ ਕੇ ਕਿਆ ਦਿੰਦੇ, ਗੱਲ ਗੱਲ ਲਾ ਕੇ ਕਿਆ ਦਿੰਦੇ ਹੋਰ
ਪੰਜ ਸਾਲ ਪਹਿਲਾਂ ਸਾਰਾ ਟੋਟਲੀ।
ਹੁਣ ਸਾਰਾ ਕੰਪਲੀਟ ਜਿਵੇਂ ਹੈਗਾ ਇਹ ਇੱਕ ਨੇ ਲੈਣਾ ਬਸ, ਵਿੱਚੇ
ਕੈਮਰੇ ਕੁਮਰੇ ਵਿੱਚੇ।
ਸਾਰਾ ਕੁਝ ਲਾ ਕੇ ਦੇਣਾ ਉਹਨੂੰ।
ਸਭ ਕੁਝ ਵਿੱਚ, ਕੈਮਰੇ ਕੁਮਰੇ, ਅਲਮ
ਵਿੱਚੇ ਸਾਰਾ ਕੁਝ।
ਟਾਈਮ ਤੇ ਹਵਾ ਲੱਗਿਆ ਇੱਕ ਸਾਰਾ ਕੁਝ ਲਾ ਕੇ ਇਹਦਾ ਆਏ ਆ ਆਪਣਾ ਗੰਨੇ ਵਾਲੀ ਟਰਾਲੀ ਨੂੰ ਵੀ ਬਹੁਤ ਅੰਦਰ ਚਲ ਗਿਆ ਇਹ।
ਗੱਲਮ, ਡੀਜੇ ਡੂਜੇ ਡੀਜੇ ਡੂਜੇ ਸਭ ਕੁਝ ਲਾ ਕੇ ਦੇਣਾ ਤੁਹਾਨੂੰ।
ਹੂੰ
ਓਰੇ ਓਰੇ
ਉਹ ਮਗਰਾਣਾ ਤੇ ਕਿੱਥੇ ਆ?
ਯਾਰ ਦੇ ਮੈਂ ਜਿਹੜਾ ਸਪੀਕਰ ਲਵਾਇਆ ਵਾ ਤੂੰ ਰੱਖ ਲੈ ਵੀ ਇੱਥੇ ਆ ਬਾਹਰ ਸਪੀਕਰ ਇਹਦਾ
ਨਹੀਂ ਨਹੀਂ, ਉਹ ਤਾਂ ਬਹੁਤ ਆ
ਸਪੀਕਰ ਤਾਂ ਇੱਥੇ ਹੈ ਇਹਦਾ,
ਬਹੁਤ
ਇੱਥੇ ਆ
ਇੱਥੇ ਹੀ ਆ ਸਪੀਕਰ।
ਇਹਦੇ ਹਿਸਾਬ ਨਾਲ ਦੇਖ ਇੱਥੇ ਆਊਗਾ।
ਇੱਥੇ। ਨਹੀਂ ਨਹੀਂ ਜੱਗੇ, ਇੰਨਾ ਬਾਹਰ ਆ ਇੰਨਾ
ਇਹਦੇ ਇਹ ਮਗਰਾੜਾਂ ਤੇ ਸਪੀਕਰ ਇਹਦਾ ਅੱਧਾ ਫੁੱਟ ਬਾਹਰ ਹੈ।
ਬਾਹਰ ਆ, ਬਾਹਰ ਆ।
ਗੰਨੇ ਵਾਲਾ ਕੰਮ ਕਿੱਥੇ ਚਲੇ ਗਿਆ?
ਬਹੁਤ।
ਬਹੁਤ ਅੰਦਰ ਚਲੇ ਗਿਆ।
ਨਹੀਂ ਗਿਣੀ ਤੇ ਨਜ਼ਾਰਾ ਹੈ, ਕਾਗਜ਼ ਪੱਤਰ ਸਾਂਭ ਹੋ ਜਾਂਦਾ ਵਿੱਚ ਜੇ ਕੋਈ ਰੱਖਣੀ ਆ ਤਾਂ।
ਮੀਂਹ ਯਾਰ, ਮੀਂਹ ਕਿਣੀ, ਠੰਡ, ਧੁੱਪ ਸਭ ਕੁਝ ਫਾਇਦਾ।
ਠੰਡ ਨਾ ਮਿਲ ਦਾ ਵੀ ਫਾਇਦਾ ਸਾਲਾ, ਮੀਂਹ ਨਹੀਂ ਜਾ
ਤਿੜਕੇ ਵਾਲੀ
ਜਿਹੜਾ ਕੰਮ ਚੱਲਦਾ ਕੰਮ ਰੁਕਣਾ ਨਹੀਂ ਬਸ।
ਮਿਲ ਮੁੱਲ ਧੁੰਦਾ ਚ।
ਐ ਜੱਗੇ ਮੇਨ ਪਤਾ ਕਿ ਚਾਚੇ ਲਾ ਰਹੇ ਕੇ ਦੰਦਾ ਮੇਨ ਨਾ ਲੀਕਿੰਗ ਆ ਕਿਤੇ, ਠੀਕ ਆ, ਲੀਕਿੰਗ ਦੀ ਨਹੀਂ ਪ੍ਰੋਬਲਮ ਆਈ, ਮੇਨ ਤਾਂ
ਹਾਂ
ਦੇਖ ਲਿਆ ਲੋਹਾ ਦੇ ਪਿਆ ਇਹ ਸਾਹ ਪਿਆ ਤੇ ਕੋਈ ਪੰਜ ਚਾਰ ਪੰਜ ਸਾਲ ਹੋ ਗਏ, ਕੋਈ ਕੰਮ ਤਾਂ ਨਹੀਂ ਚਲਾ ਕੇ ਵੀ ਤਾਂ ਲੈ ਉੱਥੇ ਤੇ
ਨਹੀਂ ਚੋਣ ਲੱਗ ਜੰਨੇ।
ਅਸਲ 'ਚ ਲੋਹਾ ਹੈ ਸਾਰਾ, ਜੇ ਉਹ ਜਿਵੇਂ ਹੁਣ ਉਹ ਫਾਈਬਰ ਕਹਿੰਦਾ, ਉਹ ਫਾਈਬਰ ਆਵਾਜ਼ ਵੀ ਕਰਦੀ ਆ।
ਸਾਰਾ ਕੁਝ ਕਰ।
ਟਾਈਮ ਰਹਿੰਦੇ ਬਾਅਦ ਫਾਈਬਰ ਨੇ ਆਪਦੀ ਲਾਈਫ ਵੀ ਛੱਡਣੀ ਆ, ਹੁਣ ਲੋਹਾ ਥੋੜੀ ਛੱਡ ਜੂਗਾ।
ਉਹ ਤਾਂ ਹੈ, ਲੋਹਾ ਤਾਂ ਲੋਹਾ ਹੀ ਰਹਿਣਾ ਬਾਈ।
ਹਾਂ ਹਾਂ,
ਲੋਹਾ ਦਾ ਜਾਂ ਟਰੈਕਟਰ ਆ ਜਦ ਤੱਕ ਰਹੇ ਆ। ਇੱਕੇ ਗੱਲ ਆ।
ਹਾਂ ਤਾਂ ਠੀਕ ਹੈ,
ਲੋਹੇ ਵਾਲੇ ਹੀ ਲਵਾਇਆ ਆਪਾਂ ਨੇ ਸਾਰਾ ਪ੍ਰੋਜੈਕਟ,
ਠੀਕ ਹੈ,
ਮਜ਼ਬੂਤੀ ਆ।
ਸਾਰਾ ਲੋਹਾ ਹੀ ਹੈ।
ਹੋ ਚਾਚੇ ਪੈ ਗਿਆ ਮੁੱਲ ਪੈਸਿਆਂ ਦਾ
ਚਲੋ ਜੀ ਫਿਰ ਚਲੀਏ ਫਿਰ,
ਚਲੋ ਚੱਲੀਏ।
ਵਿੱਚ ਪੈ
ਪਊਗਾ
ਚਲੋ ਬਾਈ ਘਰ ਨੂੰ।
ਗਿਆ ਹੈਂ।
ਪਊਗਾ।
ਏਸੀ ਕੈਬਨ ਦੇਖ ਲਿਆ ਆਪਾਂ, ਇਹ ਲਵਾਤਾ ਜਾਂ ਲੱਗੂ ਜਾਂਦੀਆਂ ਗੱਲਾਂ ਵੀ ਆਪਾਂ ਨੂੰ ਸਾਈਜ਼ ਵੀ ਦੇਤੀ, ਸਭ ਕੁਝ ਕਰਤਾ
ਹਾਂ ਸਾਈ ਦੇ
ਸਾਈ ਡਨ ਹੋ ਗਈ।
ਵੀ ਸਾਡੇ ਵੱਲ ਤੇ ਹੰਡਰਡ ਪਰਸੈਂਟ ਸ਼ੋਰ ਆ ਵੀ ਲਵਾ ਲੈਣਾ ਸੀ ਹੁਣ।
ਹਾਂ,
ਵੀ ਹੋ ਗਿਆ ਬਾਪ।
ਬਾਕੀ ਉਹਦੇ ਕੋਲ ਕੰਮ ਬਥੇਰਾ ਬਾਈ, ਉਹਦੇ ਚੱਕਰ
ਉਹਦੇ
ਕੰਮ ਬਹੁਤ ਆ,
ਕਰਕੇ ਹਾਂ
ਕੋਲ ਤਾਂ ਯਾਰ ਫਰਵਰੀ ਤੱਕ ਦੀ ਬੁਕਿੰਗ ਦੱਸਦਾ ਤਾਂ ਹੈਗਾ ਤੈਨੂੰ,
ਫਾਬੇ ਬੁਕਿੰਗ ਆ
ਬੁਕਿੰਗ ਫਰਵਰੀ ਤੱਕ ਦੀ ਬੁਕਿੰਗ ਹੈਗੀ ਆ ਉਹਦੇ ਕੋਲ, ਉਹ ਹਿਸਾਬ ਨਾਲ ਚੱਲਣਾ ਕੰਮ।
ਫਰਵਰੀ ਤੱਕ ਹੈ ਕੰਮ ਦੇ। ਬੰਦੇ ਦਾ ਯਾਰ ਨੇਚਰ ਵੀ ਠੀਕ ਆ, ਗੱਲਬਾਤ ਵੀ ਸਹੀ ਹੈ।
ਉਹ ਤੇਰਾ ਫਿਰ ਟਾਈਮ ਆਏ ਤਾਂ ਦਸ ਵੀਹ ਦਿਨ ਤਾਂ ਲੱਗਦੇ ਹੀ ਹੋਣੇ ਕਿ ਵੱਧ ਲੱਗ ਜਾਂਦੇ ਲਾਉਣੇ ਨੂੰ?
ਮਹੀਨੇ ਲੱਗ
ਇਹਨੂੰ ਘੱਟ ਤੇ ਘੱਟ ਵੀ ਮਹੀਨਾ ਲੱਗਦੇ ਲੱਗਦੇ ਲੱਗ ਜਾਂਦਾ ਇੱਕ ਨੂੰ
ਲੱਗ ਜਾਂਦਾ ਇੱਕ ਨੂੰ, ਇੱਕ ਨੂੰ
ਲਗਾਤਾਰ ਜੇ ਕੰਮ ਕਰੂੰਗਾ ਤਾਂ ਮਹੀਨੇ।
ਲਗਾਤਾਰ ਜੇ ਕੰਮ ਕਰੂਗਾ ਨਾ, ਕਿ ਉਹ ਸਾਰਾ ਕੁਝ ਨਾਲ ਦੀ ਨਾਲ ਬਣਨਾ ਹੈ।
ਕਿਉਂਕਿ ਇਹਨੇ ਯਾਰ ਐਂ ਥੋੜੋ ਵੀ ਤੇਰਾ ਬਣਾ ਕੇ ਰੱਖਿਆ ਵਾ ਫਿੱਟ ਕਰ ਦੇਣਾ ਸਾਰਾ ਕੁਝ, ਇੱਥੇ ਤੇ ਫਿਟਿੰਗ ਚੱਕਣੀ ਸਾਰੀ।
ਬਣਨਾ ਹੈ।
ਪਹਿਲਾਂ ਤਾਂ ਸਾਰਾ ਸਟਰਕਚਰ ਬਣਨਾ, ਫਿਰ ਫਿੱਟ ਫਿੱਟ ਕਰਕੇ ਦੇਖਣਾ ਉਹਨੇ, ਫਿੱਟ ਕਰਕੇ ਲਾ ਕੇ ਫਿਰ ਪੇਂਟ ਕਰਨਾ,
ਹੂੰ ਟਰੈਕਟਰ ਬਣਾ ਮਿਣ ਮਿਣ ਕੇ
ਹੂੰ
ਪੇਂਟ ਕਰਕੇ ਅੰਦਰ ਲੱਕੜ ਦਾ ਕੰਮ ਵੀ ਹੋਇਆ ਹੋਇਆ, ਕੰਬਲ ਵੀ ਲਾਉਣਾ,
ਹੂੰ ਆਹੋ,
ਫਿਰ ਥੱਲੇ ਉਹ ਚਾਦਰ ਆ,
ਚੀਜ਼ਾਂ ਨੇ ਸੁੱਕਣਾ ਵੀ ਆ।
ਆਹੋ, ਗੱਡੀ ਵਾਲੀ ਕੰਮ ਆ ਵਿੱਚ ਤੇ।
ਫਿਰ ਸੀਲ,
ਟਾਟਾ ਦੀ ਚਾਦਰ ਲੱਗੀ ਹੋਈ ਥੱਲੇ ਸਾਰੀ ਉਹ।
ਹੂੰ
ਫਿਰ ਆਏ ਆ ਨਾ ਚਾਚੇ, ਕੱਲੀ ਕੱਲੀ ਚੀਜ਼ ਬਰੀਕੀ ਬਹੁਤ ਆ ਕੰਮ।
ਹਾਂ,
ਫਿਰ ਟਰੈਕਟਰ ਵੀ ਬਾਈ ਸੱਤ ਛੇ ਸੱਤ ਸੱਤ ਟਰੈਕਟਰ ਖੜੇ ਛੇ ਉਹਦੇ ਕੋਲ ਉੱਥੇ ਤੇ ਹਾਂ ਸੱਤ ਖੜੇ ਆ, ਖੜੇ ਆ ਹਲੇ।
ਚਾਰ ਪੰਜ ਤਿਆਰ ਹੋ ਰਹੇ ਆ, ਸੱਤ ਉਹਦੇ ਘਰਾਂ ਖੜੇ ਆ ਹੋਰ ਉਹਦੇ ਇਲਾਵਾ।
ਕਹਿੰਦਾ ਬੰਦੇ ਲਿਆਉਣੇ ਨੂੰ ਫਿਰ ਤੇ ਰੋਕੇ ਹੋਏ ਵੀ ਖੜ ਜਾਓ ਹਲੇ।
ਠੀਕ ਹੈ।
ਉਹੀ ਤੇ ਤਿੰਨ ਚਾਰ ਮਹੀਨੇ ਦਾ ਕੰਮ ਤਾਂ ਉਹਦੇ ਕੋਲ, ਜਿਹੜੇ ਖੜੇ ਉਹੀ ਖੜੇ ਆ, ਪੰਜ ਮਹੀਨੇ ਦਾ ਕੰਮ ਤੇ ਟਰੈਕਟਰ।
ਹਾਂ ਖੜੇ ਆ।
ਹਲੇ ਜਿਹੜੇ ਆਉਣੇ ਆ, ਬੁੱਕ ਦਿਖਾਏ ਆ ਉਹਨੇ, ਬੁਕਿੰਗ ਚੱਲ ਰਹੀ ਆ, ਉਹ ਵੀ ਖੜੇ ਆ।
ਤੈਂ ਕਿਹੜੀ ਲਾਈਆਂ ਮੂਹਰੇ ਲਾਈਟਾਂ ਤੂੰ ਕਹਿੰਦਾ ਤਾਂ?
ਮੈਂ ਤਾਂ ਆ ਲਈਆਂ ਉੱਪਰ ਵਾਲੀ ਤਾਂ ਕਦੇ ਬਾਲੀ ਨਹੀਂ, ਐਲਈਡੀ ਹੋ ਸਾਰੀਆਂ।
ਹਾਂ, ਛੋਟੀਆਂ ਤਾਂ ਛੋਟੀਆਂ ਲਾਈਆਂ ਵੇ ਤੇ ਥੋੜੀ ਬੜੀ ਲਾ ਲਵੇ ਜਾਂ ਫਿਰ।
ਇਹ ਵਾਲੇ ਤੇ ਮਗਰਾੜ ਵੀ ਆਹ ਆਏ।
ਪੈਸੇ ਤਾਂ ਇਹੀ ਪਾਉਂਦਾ, ਬਾਕੀ ਆਪਦੇ ਲੋਡ ਦੇ ਹਿਸਾਬ ਨਾਲ ਲਾ ਲਵੇ।
ਯਾਰ ਇਹ ਲਾਈਟ ਨੂੰ ਲੱਗਦੀ ਹੈ, ਛੋਟੀ ਹੈ ਬਹੁਤ ਝਾਨਾ ਇਹਦਾ।
ਆਹੋ ਪਤਾ ਮੈਨੂੰ, ਬਹੁਤ ਤਗੜੀ ਆ।
ਹਾਂ, ਆਹ ਲਵਾਈਆਂ ਤੀਆਂ ਤੇ ਮੈਂ ਨਾਲ ਇੱਕ ਦਿਨ ਨਹੀਂ ਬਾਲ ਕੇ ਦੇਖੀਆਂ।
ਉਹਦਾ ਫਾਇਦਾ ਵੀ ਨਹੀਂ ਕੋਈ ਆ। ਉੱਥੇ ਲਾਉਣੀ ਦੋ ਇੱਕ ਲਾਵੇ, ਉਹ ਵੀ ਸਾਈਡ ਪਰ।
ਇੱਕ ਇੱਕ ਲਾ ਲਵੇ ਉੱਪਰ ਦਾ।
ਆਹ ਆਹ ਲਾਈਟ ਸਹੀ ਆ ਜਿਹੜੀ ਇਹਨੇ ਆਹ ਦੱਸੀ ਆ।
ਹਾਂ ਆਹੋ ਆਹ ਲੱਗੀ ਆਹ ਆਹ ਲੋਟ ਆ।
ਆਹ ਲਾਈਟਾਂ ਲੂਟਾਂ ਸਭ ਲਾ ਕੇ ਦਿੱਤੀਆਂ ਨੇ ਆਪਾਂ ਨੂੰ, ਲੱਕੇ ਮਿਲੂ ਸਾਰਾ ਕੁਝ।
ਹਾਂ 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 ਹਾਂ, ਇੱਕਣੇ ਮਿਲੂਗਾ।
ਆਹ ਇੰਡੀਕੇਟਰ ਆ, ਇੰਡੀਕੇਟਰ ਨੇ ਇੱਥੋਂ, ਕਿਉਂਕਿ ਮਗਰਾੜਾ ਪਰ ਤੇ ਇੰਡੀਕੇਟਰ ਚੱਕ ਹੋ ਜਾਣੇ, ਇਹਦੇ ਪਰ ਦਊਂਗੇ।
ਇੰਡੀਕੇਟਰ ਮੈਂ ਉਹ ਨਹੀਂ ਵਰਤਦਾ ਜਿਹੜੇ ਤੁਹਾਡੇ ਆ। ਆਹ ਦੇਖ।
ਨਹੀਂ ਨਹੀਂ ਨਹੀਂ, ਮੈਂ ਉਹ ਕਹਿਣਾ ਵੀ ਮਗਰਾੜਾ ਵਾਲੇ ਕੱਟ ਹੋ ਜਾਣੇ, ਆਹ ਲੱਗਣਾ
ਹਾਂ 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 ਹਾਂ
ਆਹ ਤਾਂ ਫਿਰ ਲੱਗਣੇ ਵੀ ਫੈਂਸੀ ਆ ਹੋਰ ਇਹਦਾ ਚੀਜ਼
ਹਾਂ,
ਐਂਡ ਆ ਬਾਈ। ਚੱਲੀਏ ਫਿਰ, ਠੀਕ ਆ ਜੀ
ਚਲੋ ਜੀ ਚਲੋ।
ਜਾਣ ਤੇ ਭਲਾਈ ਆ।
ਮਹਾਰਾਜ।
ਚਲੋ ਠੀਕ ਹੈ, ਕਰੀਏ ਕੱਦੂ ਹੁਣ ਜਾ ਕੇ।
ਬਾ ਹੁਣ ਤੈਨੂੰ ਉਦਣ ਹਾਕ ਮਾਰੂੰਗਾ ਜਿੱਦਣ ਟਰੈਕਟਰ ਦੇਖਣੇ ਜਾਣਾ ਆਪਾਂ ਨੇ।
ਠੀਕ ਹੈ, ਓਕੇ ਜੀ।
ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਇੱਧਰ ਮੁੰਡੇ ਦਾ ਸ਼ੈੱਡ ਬਣਾਉਣਾ ਹੈ। ਮੈਂ ਹਿੱਸਾ ਰੱਖਣੀਆਂ ਕਹਿੰਦਾ, ਮੈਂ ਕਿਹਾ ਗੈਂ ਰੱਖਣੀਆਂ ਕਹਿੰਦਾ ਘਰ ਖਾਤਰ, ਦੁੱਧ ਪਾਉਣ ਆਪਣੇ ਘਰ ਖਾਤਰ ਦੋ ਦਿਨ। ਠੀਕ ਹੈ,
ਸ਼ੈੱਡ ਤਾਂ ਸੌ ਵਾਲਾ ਪਾਇਆ ਵਾ।
ਸੌ ਵਾਲਾ ਨਹੀਂ ਹੈਗਾ ਇਹ। ਉਹੀ ਤੇ ਮੈਂ ਮੇਰੀ ਗੱਲ ਸੁਣੀ ਨਾ, ਟਰੈਕਟਰ ਵੀ ਖੜਾਊਗਾ, ਮਸ਼ੀਨ ਖੜੂਗੀ, ਇੰਨੇ ਕੁ ਮੈਂ ਚਾਰ ਮੈਂ ਚਾਰ ਤਿੰਨ ਤਿੰਨ ਡੰਗਰ ਆ ਜੂਗੇ।
ਇਹਨਾਂ ਨੇ ਪਹਿਲਾਂ ਇਹਨੇ ਪਹਿਲਾਂ ਇੱਕ ਇੱਕ ਗੈਂ ਲਿਆਂਦੀ, ਹੁਣ ਡੈਮੋ ਹੋ ਗਿਆ ਇਹਦਾ, ਹੁਣ ਰੱਖੂਗਾ ਪਿਆ ਅੱਠ ਗੈਂ ਇਹ।
ਹਾਂ, ਪੰਜਾਹ ਕਿੱਥੇ ਰੱਖ ਲੂਗਾ ਇਹ?
ਮੈਂ ਕਾਹਤੇ ਨੇ ਇੱਕ ਸਾਂਭ ਲਈ, ਉੱਥੇ ਵੀ ਅੱਠ ਸਾਂਭ ਲੈਣੀ ਹੈ। ਇੱਕ ਬੰਦਾ ਹੋਰ ਰੱਖੂਗਾ ਨਾਲ।
ਕਿੱਥੇ ਚੱਲਣਾ ਇੰਨਾ ਕੰਮ ਹੈ?
ਹਾਂ,
ਕਹਿੰਦਾ ਪਹਿਲਾਂ ਹੀ ਕਹਿੰਦਾ ਕਹਿੰਦਾ ਆਪਣੇ ਜੋਗਾ ਰੱਖਣਾ ਬਸ।
ਆਪਣੇ ਜੋਗਾ ਤਾਂ ਫਿਰ ਡੈਜ ਮਿਲ ਜਾਂਦਾ।
ਹੈ
ਉਹ ਮੁੱਲ ਲੈਣਾ।
ਉਹ ਮੁੱਲ ਲੈਣਾ, ਫਿਰ ਇਹ ਆਪਣਾ ਹੋਣਾ ਘਰ ਦਾ।
ਕਿੱਥੇ ਆ ਖਰਚਾ ਦੇ ਲਵੇ ਕਿੰਨਾ ਸ਼ੈੱਡ ਦਾ, ਗੈ ਰੱਖਣੀ ਇੱਕ, ਫਿਰ ਫਾਇਦਾ ਕਿਆ?
ਉਹ ਤਾਂ
ਇਹ ਤਾਂ ਫਿਰ
ਤੇ ਆਏ ਨਾ ਸੰਤ ਭਾਨਾ ਨਹੀਂ ਖੜਾਉਣਾ ਟਰੇਲਾ ਟਰੈਕਟਰ। ਹੋ ਉਹ ਵੀ ਅੰਦਰ ਚਾਹੀਦਾ।
ਨਾਲੇ ਚੀਜ਼ ਬਣ ਜਾਂਦੀ ਆ।
ਹੋਰ ਕੀ ਹੈ, ਉੱਥੇ ਉਰਲੇ ਪਾਸੇ ਮਕਾਨ ਬਣਾਉਣਾ ਘਰ ਖਾਤਰ।
ਨਾਲੇ ਬਗਲ ਬੁਗਲ ਹੋ ਗਿਆ ਸਾਰਾ ਹੁਣ।
ਹਾਂ ਨਹੀਂ ਗਲੇ ਉੱਥੇ ਉਹ ਖੜਿਆ ਦਾ ਕੁਛ ਸਰਾ ਗੈਂ ਦਾ ਵੀ ਨਹੀਂ ਪਤਾ ਲੱਗਦਾ ਬਾਰਾਂ ਦੇ ਕਿੱਥੇ ਖੜੀਆਂ। ਹੁਣ ਸਾਫ਼ ਤਾਂ ਹੈਗਾ ਹੈ।
ਹਾਂ, ਬਗਲ ਦਾ ਵਧੀਆ ਚੱਲ।
ਫੇਰ
ਨਾ ਦੂਜਾ ਚਾਰ ਪੰਜ ਤਾਂ ਚਾਹੀਦੀ ਮੈਂ ਸਾਂ, ਚਾਰ ਪੰਜ ਤਾਂ ਚਾਹੀਦੀ ਨਾਰਮਲ।
ਬਸ ਪੰਜ ਕੁ ਬਹੁਤ।
ਚਾਰ ਕਹੋ, ਚਾਰ ਪੰਜ ਉਹ ਵੀ ਵਿੱਚੇ ਆ ਗਈਆਂ, ਚਾਰ ਤਿੰਨ ਵਿੱਚੇ ਆ ਗਈਆਂ।
ਨਹੀਂ, ਚਾਰ ਪੰਜ, ਤਿੰਨ ਚਾਰ ਆ, ਚਾਰ ਪੰਜ
ਨਹੀਂ ਜਿਹੜੇ ਚਾਰ ਪੰਜ ਹੋਈਆਂ ਦੋ ਦੋ ਕਿੱਲੋ ਵਾਲੀ, ਉਹਦਾ ਕੀ ਫਾਇਦਾ? ਹੋ
ਆ ਕੇ ਚੱਲਦਾ।
ਅੱਜ ਤੇ ਬੱਤਕਾਂ ਨੂੰ ਤੰਗ ਕਰੇ ਪਏ, ਧਾਨ ਖਾ ਲੈਣਾ ਤੇ
ਉਧਰ ਛੱਡੋ, ਬੱਤਕਾ ਉਹਦਾ ਸਮਾਨ ਛੱਡਦੇ
ਇੱਥੇ ਤੇ ਛੱਡਦੇ ਆ, ਇੱਥੇ ਤੇ ਛੱਡਦੇ ਉੱਧਰ ਨੂੰ। ਉਹ ਤੇ ਫਿਰ ਲਾਗ ਲਾਗ ਧਾਨ ਖਾਏ ਲੈ ਰਾਜੀ ਨੇ। ਬੱਤਕਾ ਗੰਨੇ ਜਦੋਂ ਨਿਕਲਦੀ ਹੈ ਚੱਲ ਵਿੱਚ
ਆਇਆ। ਕੱਖ ਕੱਖ ਦਸ ਵੱਢ ਕੇ ਵੱਢਦਾ ਕਿ ਨਹੀਂ? ਚਾਰ ਪੰਜ ਮੈਸਾਂ ਦੇ ਕੱਖ ਖਾ ਵੱਢ ਕੇ ਮੈਨੂੰ ਪਤਾ ਅੱਜ ਦੇਖੀ ਤੇ ਰੱਖ।
ਹੈ ਕੌਣ ਇਹ?
ਨਾ ਮੈਂ ਤਾਂ ਵੜ ਲੈਂਦਾ।
ਵੱਢਣੇ ਤਾਂ ਦੇਖ ਲੈ। ਜਦ ਹਵਾ ਚੱਲਦੀ ਹੈ ਦੁਪਹਿਰੇ ਜਦ ਤਾਂ ਵੱਢਣ ਆਇਆ, ਹੁਣ ਗਰਮੀ ਹੋ ਗਈ, ਹੁਣ ਵੱਢਣ ਆ ਗਿਆ।
ਉਹ ਦੁਪਹਿਰੇ ਬਾਈ ਪਹਿਲਾਂ ਝੱਟ ਦੇਖ ਲਈ ਮੈਂ, ਹਵਾ ਦੋ ਮਿੰਟ ਚੱਲਦੀ ਆ, ਉਹ ਦੋ ਮਿੰਟ ਹਵਾ ਚੱਲਦੀ ਮੈਨੂੰ ਪਤਾ, ਉਹਦੇ ਬਾਅਦ ਧੁੱਪ ਆ ਜਾਂਦੀ ਫਿਰ।
ਉਹ ਅੱਜ ਤਾਂ ਮੈਂ ਕਹਿੰਦਾ ਦੁਪਹਿਰੇ ਨਹੀਂ,
ਆਹ ਕੰਮ ਠੀਕ ਆ, ਹੁਣ ਉੜੇ ਨਹੀਂ ਹੈਗੀ।
ਅਸੀਂ ਦੋ ਵਜੇ ਗਏ ਗਏ ਆ ਉਰੇ ਤੇ, ਮੈਂ ਕਹਿੰਦਾ ਨਜ਼ਾਰਾ ਬੰਨਿਆ ਪਿਆ ਹਵਾ ਦਾ, ਬੱਦਲ ਬਾਈ ਸੀ।
ਅੱਛੇ ਮੈਂ ਤੇਰੀ ਗੱਲਾਂ ਮਾਰ ਮੈਂ ਤੇਰੇ ਗੱਲਾਂ ਮਾਰਨਾ, ਮੈਂ ਉਦੋਂ ਬਾਰਾਂ ਵਜੇ ਕੱਖ ਵੱਢੇ, ਮੈਨੂੰ ਪਤਾ।
ਹਾਂ,
ਹਵਾ ਹਵਾ ਚੱਲਦੀ ਚੱਲਦੀ ਕਹੀ ਗਿਆ ਉੱਥੇ ਜਾ ਕੇ ਤੂੰ ਆ ਗਈ ਤੂੰ ਧੁੱਪ ਧੁੱਪਾਂ ਬਾ ਕੋਈ ਨਾ, ਹ- ਅੱਧਾ ਘੰਟਾ ਪਿਆ ਹਲੇ।
ਹੁਣ ਤਾਂ ਤੂੰ ਬਹੁਤ ਸ਼ਾਮਾਂ ਚੱਲਿਆ, ਤਿੰਨੇ ਬੱਜੇ ਜਾ ਇਹ ਹੋਰ ਜਾਂਦਾ ਲੇਟ ਘੰਟਾ ਦੋ ਘੰਟੇ।
ਉਹ ਬਾਈ ਅੱਧਾ ਘੰਟਾ ਪਿਆ, ਚਾਚੇ ਦਾ ਆ ਭਈਏ ਤੇ ਵੜਾ ਲੈਂਦਾ
ਹੂੰ
ਆ ਰੱਖਦਾ ਦੇਖ ਲੈ ਭਈਏ ਸਾਜ ਹਾਜ਼ਰੀ ਵੱਢ ਕੇ ਸਾਡੇ ਕੰਮ ਆਉਂਦਾ ਨਹੀਂ ਭਈਆ, ਦੇਖ ਲੈ ਇਹਦਾ।
ਭਈਆ ਚੱਲਿਆ ਹੁਣ ਰਾਤਾਂ ਮਾਰਨ ਨੂੰ।
ਮੈਨੂੰ ਮੈਨੂੰ- ਮੈਨੂੰ ਦਿਹਾੜੀ ਵੀ ਦਿੰਦੇ ਭਈਆ, ਦੇਖ ਲੈ ਆਪਣਾ।
ਹੈਂ,
ਮੈਨੂੰ ਦਿਹਾੜੀ ਵੀ ਦਿੰਦੇ ਭਈਆ।
ਭਈਏ ਨਹੀਂ ਮੰਨਦਾ, ਭਈਆ ਐਂ ਕਰਨ ਲੱਗ ਜਾਂਦਾ, ਬੇਜੀ ਕੋਲ ਲੱਗ ਜਾਂਦਾ ਦੇਖ ਕੇ, ਜੇ ਕਹਿੰਦੇ ਮਾੜਾ ਜਿਹਾ ਕੰਮ ਕਰਾਇਆ ਘੰਟਾ ਕੁ।
ਭਈਆ ਮੈਂ ਭਈਏ ਤੇ ਦਿਹਾੜੀ ਲਵਾਉਣੀ, ਮੈਂ ਵੀ ਤਾਂ ਕੰਮੇ ਕਰਾਉਣਾ।
ਹਾਂ, ਬੇਜੀ ਬੋਲਦਾ ਫਿਰ।
ਉਹ ਤੁਸੀਂ ਉਹ ਕਰ ਲਿਆ ਹੁਣ, ਉਹ ਕਹਿੰਦੇ ਹੁੰਦੇ ਉਹਨੂੰ ਸੂਮ ਕਰ ਲਿਆ, ਸੂਮ ਉਹ ਬਹੁਤ।
ਸੋਹਲ ਕਰਤਾ ਸੋਹਲ।
ਹੂੰ ਪਹਿਲਾਂ ਚੰਗਾ ਕੰਮ ਕਰਦਾ ਉਹਦਾ।
ਹਾਂ,
ਤੁਸੀਂ ਜੇ ਭਈਆ ਰੱਖਿਆ ਆਵੇ ਕੰਮ ਕਰੀ ਜਾਂਦੇ।
ਠੀਕ ਠੀਕ।
ਭਈਆ ਰੱਖਿਆ ਵਾ ਲਾਪਰੀਤ ਰੇ ਪਾਉਂਦੇ, ਉਹ ਉਹ ਝੋਲੀਆਂ ਬਣਾਉਂਦਾ, ਰੇ ਆ ਪਾਉਣ ਲੱਗੇ ਪਏ ਹਬੋ ਹਬੀ ਵੇ ਵਾਸ਼ ਵੀਰ।
ਇਹ ਝੋਲੇ ਵਾਲੇ ਵੀ ਆਉਂਦਾ ਸਾਡੇ ਕੋਲ।
ਭਈਆ ਰਾਮ ਜਾ ਕੇ ਝੋਲੀ ਚੱਕਦਾ, ਉਹਨੂੰ ਫੜਾ ਕੇ ਆ ਜਾਂਦਾ।
ਉਹ ਚੱਕਰ ਪਤਾ ਕਿਆ ਹੈ, ਸਾਨੂੰ ਸਾਲਾ ਯਕੀਨ ਨਹੀਂ ਚਾਹੇ ਭਈਆ ਪਰੇ ਪਾਉਣ ਵਾਲੀ ਹੋਵੇ, ਸਪਰੇ ਵਾਲੇ ਵੀ ਯਕੀਨ ਸਾਨੂੰ ਨਹੀਂ ਵੀ ਇਹ ਠੀਕ ਕਰ ਦੂਗਾ। ਸਪਰੇ ਵਾਲੇ ਪਾਉਣੇ ਵਾਲੇ ਸਾਲੇ ਜੇ ਭੇਜਦੇ ਕਿਧਰੇ ਨੂੰ ਫੜਦੇ ਨਹੀਂ ਜਾਂਦੇ ਕਿਧਰੇ ਨੂੰ, ਤਿਰਛੇ ਤਿਰਛੇ ਹੋ ਲੈਂਦੇ ਆ।
ਫਿਰ ਫਾਇਦਾ ਕਿਆ ਬੰਦਾ ਰੱਖੇ ਦਾ?
ਤੇ ਬੰਦਾ ਤਾਂ ਉਹ ਰੱਖਿਆ ਵਾ, ਡੋਲਾ ਡੋਲਾ ਲਿਪੀਆਂ, ਫੂਸ ਫਾਤ ਕੱਢਿਆ।
ਉਹ ਤੁਸੀਂ ਹਰੇਕ ਸਾਲ ਕ- ਕਰਦੇ ਆ, ਇੰਨੀ ਕੁ ਖੇਤੀ ਤੁਹਾਡੇ ਕੋਲ ਹਰੇਕ ਸਾਲ ਹੁੰਦੀ ਆ। ਭਈਆ ਰੱਖਣ ਦਾ ਮਤਲਬ ਕਿਆ ਹੋਇਆ?
ਚੱਲ ਕਿਤੇ ਨਹੀਂ, ਕਿਸੇ ਗਰੀਬ ਨੇ ਰੋਟੀ ਖਾ ਲੈਂਦੇ, ਕਿਸੇ ਨੂੰ ਤੂੰ ਨਹੀਂ ਹਲ ਖਾਣ ਦਿੰਦਾ ਹੈਗਾ।
ਮੈਂ ਮੈਂ ਤਾਂ ਕੁਝ ਨਹੀਂ ਕਹਿੰਦਾ, ਮੈਂ ਤੁਹਾਨੂੰ ਦੱਸਦਾ। ਉਹ ਫਿਰ ਭਈਆ ਕਾਹਨੂੰ ਰੱਖਿਆ?
ਆ ਮਹੀਨਾ ਮਹੀਨਾ ਯਾਰ
ਉਹੀ ਤੇਰੇ ਘਰ ਪੈਸੇ ਜਾ ਕੇ ਉਹਨੂੰ ਵੀ ਭਾਈ ਲੈ ਤੂੰ ਰੋਟੀ ਖਾ ਲਈ ਆਪਣੀ। ਉਹ ਭਈਏ ਨੂੰ
ਕਿਹਨੂੰ ਭਈਆ ਸਾਲਾ ਤਾਂ ਵੀਹ ਤੀਹ ਰੁਪਏ ਤਾਂ ਹੋਰ ਖਾ ਜਾਂਦਾ ਰੋਜ਼, ਇਹ ਜ਼ਿਆਦਾ ਹੀ ਖਾ ਜਾਂਦਾ।
ਚਾਰ ਸੌ ਰੁਪਏ ਦਿਹਾੜੀ ਤੇ ਰੋਜ਼ ਪਾਉਂਦਾ, ਉਹਦੇ ਬਾਅਦ ਖਰਚਾ ਸੌ ਰੁਪਏ ਲੱਗ ਗਿਆ ਤੇ ਸ਼ਾਮ ਨੂੰ।
ਪੰਜ ਛੇ ਸੌ ਰੁਪਏ ਦਾ ਫੇਰ ਆ ਉਹਦਾ ਖਰਚਾ, ਪੰਜ ਸੌ ਚ ਪੈਂਦਾ ਇਹ।
ਇਹਦਾ ਦੂਆ ਇੰਨਾ ਇੰਨਾ ਗੱਲ ਤਾਂ ਹਰਸ਼ ਵੀਰ ਦਾ ਨਹੀਂ ਹੈਗਾ,
ਕਰ ਐਸ਼ ਕੋਈ ਗੱਲ ਨਹੀਂ, ਚਾਚੇ ਸਿਰ ਪਰ ਐਸ਼ ਕਰ। ਆ ਚਾਚੇ ਸਿਰ ਪਰ ਐਸ਼ ਕਰ।
ਜਿਹੜਾ ਮੁੰਡਾ ਵਾਲਾ ਇਹ ਦੂਆ।
ਮੈਂ ਚਾਚੇ ਸਿਰ ਪਰ ਐਸ਼ ਕਰ, ਕਹਿੰਦਾ ਸਰਦਾਰ ਜੀ, ਮੇਰਾ ਪਿਤਾ ਜੀ ਕਹਿੰਦਾ ਵੀ ਮਲਕੀਤ ਸਰਦਾਰ ਨਾਲੇ ਰੋਕੂ ਰਹਿਣਾ ਹੈ, ਕਹਿੰਦਾ ਉਹ ਵੀ ਤੁਹਾਡੇ ਕੋਲ ਰਹਿ ਕੇ ਗਿਆ ਉਰੇ। ਮੈਂ ਠੀਕ ਹੈ।
ਉਹਨੂੰ ਦੇਖਦਾ ਹੁਣ ਬਾਈ ਲੋਟਾ ਕੰਮ ਹਾਂ ਵੀ ਕੋਈ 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 ਨਹੀਂ ਕੰਮ ਸ਼ਾਮ ਨੂੰ ਵੀ ਅਧੀਆ ਪੂਆ ਮਿਲ ਜਾਂਦਾ, ਉਹ ਚਾਹੀਦਾ।
ਆਈ ਮਹੀਨੇ ਪੈਸੇ ਪਾਈ ਜਾਂਦੇ ਆ। ਉਹ ਪਹਿਲੀ ਤਰੀਕ ਆਉਣੇ ਨਹੀਂ ਦਿੰਦੇ ਜਾਂ ਪੈਸੇ ਪਾਈ ਜਾਂਦੇ ਉਹਦੇ, ਉਹਨਾਂ ਦਾ ਕਹਿਣਾ ਹੀ ਹੈਗਾ।
ਅਧੀਆ ਪੂਆ ਸ਼ਾਮ ਨੂੰ ਦੇ ਦਿੰਦਾ ਉਹਨੂੰ।
ਹਾਂ,
ਉਹਦੇ ਤਾਂ ਉਹਦਾ ਉਰੀ ਉਹ ਕੁਛ ਆ, ਦੁਨੀਆ ਉਰੀ ਉਹਦਾ।
ਉਹ ਠੀਕ ਹੈ, ਇਹਦਾ ਸਾਲਾ ਪੂਰਾ ਖੜਦਾ ਤਾਂ ਹੈਗਾ, ਜੇ ਦਿਹਾੜੀ ਪਰ ਜਾਂਦਾ ਤਾਂ ਇਹ ਪੀ ਕੇ ਫੁੱਲ ਪੀ ਲੈਣੀ ਇਹਨੇ, ਫੁੱਲ ਪੀ ਕੇ ਉਹ ਭਈਆਂ ਨੂੰ ਲੜ ਪੈਣਾ।
ਆਹ ਕੰਮ ਤਾਂ ਅੱਗੇ ਦਾ ਫੇ ਭਈਆਂ ਨਾਲ ਲੜ ਪੈਂਦਾ ਤਾ।
ਇੱਕੇ ਆ ਬਸ ਕਦੋਂ ਕਰਨ
ਦੋ ਹੈ, ਬਾਕੀ ਤਾਂ ਕੈਂਚੀਆਂ ਬਣਨੀਆਂ ਭਈਆ ਪਿੱਛੇ ਲੋਹਾ। ਇੱਕ ਗਾਡਰ ਹੋਰ ਬਣਨਾ ਲੰਬਾ ਨਾ, ਕੈਂਚੀਆਂ ਬਣਨੀ ਹੁਣ ਤਾਂ
ਕਿੰਨੇ ਸ਼ੈਡ ਬਾਈ ਕਿੰਨੇ ਸ਼ੈੱਡ ਬਣਦਾ ਤੇਰਾ? ਕਿੰਨੇ ਬਾਈ ਕਿੰਨੇ ਸ਼ੈੱਡ ਬਣਦਾ?
ਤੁਹਾਨੂੰ ਕੀ ਪਤਾ ਹੋਊਗਾ।
ਛਿਆਲੀ ਫੁੱਟ ਇੱਕ ਪਾਸੇ ਨੂੰ ਤੇ ਚਾਲੀ ਫੁੱਟ ਸਾਹਮਣੇ ਇੱਕ ਪਾਸੇ ਨੂੰ।
ਹੂੰ ਚਾਲੀ ਛਿਆਲੀ ਠੀਕ ਆ, ਚੌਰਸੇ ਆ।
ਠੀਕ ਹੈ,
ਅੱਜ ਕਨਾ ਹੋਇਆ ਪਾਇਆ ਹੋਇਆ ਪਿੱਛੇ ਦੀ ਲੰਘ
ਪਿੱਛੇ ਟਰੇਲਾ ਟਰੂਲਾ ਸਭ ਕੁਝ ਪੱਟ ਕੇ ਖੜ ਜੇ ਕਰਨਾ ਯਾਰ, ਖੁੱਲਾ ਆਇਆ ਨਾ ਹੁਣ। ਸਾਡੇ ਟਰੈਕਟਰ ਜੁੜਿਆ ਪਤਾ ਲੱਗ ਜੇ ਕਰਨਾ, ਇੱਧਰ ਇੱਧਰ ਟਰੈਕਟਰ ਜੁੜਿਆ ਬਾਈ।
ਚੱਲ ਦੇਖ, ਦਿਖਾਉਣਾ ਇਹਦਾ ਵੀ ਦਿਖਾਉਣਾ ਇਹਦੇ ਸ਼ੈੱਡ ਜਹੂੰ ਗਾਹਾਂ।
ਆ ਕੀ ਆਪਣੀ ਉੱਧਰ ਆਉਣੀ ਨਹੀਂ ਹੁਣ। ਅੱਛਾ, ਜਿਹੜੀ ਤਾਂ ਨਾਲ ਕਿਆਰੀ ਹੈ। ਅੱਛਾ, ਉੱਧਰ ਨਹੀਂ ਛੱਡਦੇ ਨਹੀਂ, ਉਹ ਤਾਂ ਗਵਲੀ ਹੈ ਜਿਹੜੀ ਗਵਲੀ ਵੱਟੀ ਸਾਰੀ ਉਹ ਵੱਟ ਲਓ, ਦੇਖ ਲਓ ਕਿੰਨੀ ਕਾ ਉਹ।
ਲੋ ਬਾਈ, ਇਹ ਆ ਬਾਈ ਜਿੱਥੇ ਆਪਾਂ ਹੁਣ ਮੁੰਡਾ ਪਾ ਰਿਹਾ ਉਰੇ। ਵੈਸੇ ਸਲਾਹ ਤਾਂ ਇਹਦੀ ਮਕਾਨ ਪਾਉਣ ਦੀ ਆ,
ਉਹ ਇੱਥੇ ਇੱਥੇ ਪਾਉਣਾ ਇਹਨੇ ਉਹ।
ਮਕਾਨ।
ਕਹਿੰਦਾ ਥੱਲੇ ਮੈਂ ਨਾ ਲੈਂਟਰ ਲਾ ਕੇ ਬਸ ਉੱਪਰ ਕਰਨੀ ਹੈ।
ਅੱਛਾ,
ਕਹਿੰਦਾ ਉੱਧਰ ਮੈਂ ਦੋ ਜਿਹੜੇ ਡੰਗਰ ਰੱਖੇ ਦੋ ਕਾ, ਉਹਨੂੰ ਪਾ ਲੈਣਾ, ਸੰਦ ਭਾਂਡਾ ਖੜ ਜੂਗਾ।
ਆਹੋ,
ਪਹਿਲਾਂ ਅੱਡਾ ਗੱਡਾ ਤਾਂ ਬਣਾਉਣੀ ਪੈਣਾ ਬਾਈ,
ਵੈਸੇ ਜੇ ਹੇਠਾਂ ਮਕਾਨ ਬਣਾਉਂਦਾ ਤਾਂ ਵੀ ਠੀਕ ਹੈ, ਕੋਈ ਚੱਕਰ ਨਹੀਂ ਐਡਾ ਬਹੁਤ ਬਹੁਤ ਜਗ੍ਹਾ ਚ। ਮੇਰੀ ਸੁਣ ਗੱਲ, ਆਹ ਗੇਟ ਦਾ ਰਸਤਾ ਛੱਡ ਦੇ ਸਿੱਧਾ, ਉਹਦੇ ਬਾਅਦ ਆਹ ਆਹ ਬਹੁਤ ਜਗ੍ਹਾ ਪਈ ਆ,
ਬਹੁਤ ਹੈ। ਆਹੋ, ਐਂ ਤਾਂ ਇੱਥੇ ਬਹੁਤ ਜਗ੍ਹਾ ਹੈ।
ਜਿੰਨਾ ਮਾਮਾ ਮਰਜੀ ਵੇਹਾ ਮਰਜੀ ਮਕਾਨ ਵਾਲਾ ਹੋਰ ਤੱਕ ਹੈ।
ਹੂੰ ਹੋਰ
ਆਮਣੇ ਰਸਤਾ ਸਿੱਧਾ ਹੋ ਗਿਆ, ਉਹ ਉੱਥੇ ਤੇਰਾ ਆਪਣਾ ਪਿੱਛੇ ਉੱਥੇ ਗੋਹਾ ਗੋਹਾ ਗੇਰ ਲਾ, ਉੱਥੇ ਮਸ਼ੀਨ ਆ ਗਈ, ਉੱਥੇ ਤੂੜੀ ਆ ਸ਼ੈੱਡ ਵਿੱਚ ਤੂੜੀ ਪੈ ਜਾਣੀ।
ਬਸ
ਉਹ ਪਿੱਛੇ ਬਹੁਤ ਲੰਬਾ ਇਹ।
ਹੋਰ ਕੀ, ਜਗ੍ਹਾ ਤਾਂ ਬਹੁਤ ਆ ਯਾਰ, ਵਾਧੂ ਜਗ੍ਹਾ।
ਹਾਂ, ਆਇਆ ਵੀ ਜੇ ਉੱਪਰ ਪਾਉਣਾ ਫਿਰ ਨਾ ਫਿਰ ਫਿਰ ਸਭ ਤਾਂ ਖੁੱਲੀ ਹੋਊਗੀ, ਫਿਰ ਤਾਂ ਫਿਰ ਤਾਂ ਰਿਹਾਇਸ਼ ਉੱਪਰ ਆ, ਹੇਠਾਂ ਆਪਣਾ ਜੋ ਮਰਜ਼ੀ ਕਰੀ ਜਾ, ਖੁੱਲੇ ਸੰਦ ਖੜਾ ਲਿਆ ਕੇ।
ਫੇਰ ਤਾਂ ਸਾਰੇ ਖੁੱਲੀ ਜਗ੍ਹਾ ਥੱਲੇ, ਸਾਰੇ ਖੁੱਲੀ। ਹਾਂ, ਜਿਹੜੀ ਉੱਪਰ ਸਾਲਾ ਆਏ ਆ ਨਾ ਸਿੰਬਰ ਦੇ ਨੀ ਲੋੜ ਇੰਨੀ ਬੇਗ ਬੇੜੇ ਬੂੜੇ ਜੇ ਉੱਪਰ, ਨਾ ਮੱਖੀ ਨਾ ਮੱਛਰ ਸਾਲਾ ਐਨ ਉੱਪਰ ਨਜ਼ਾਰਾ ਸਾਲਾ।
ਨਹੀਂ, ਉੱਪਰ ਦਾ ਫਾਇਦਾ ਉੱਪਰ ਹੋਇਆ ਹੈ ਵੈਸੇ ਨਹੀਂ ਯਾਰ।
ਹੋਰ ਉਨੀ ਕੁ ਜਗ੍ਹਾ ਨੂੰ
ਹੁਣ ਆਇਆ ਵੀ ਉਰੇ ਖੁੱਲਾ ਕੰਮ ਚੱਲਾ, ਹੇਠਾਂ ਆਪਣਾ ਜੋ ਮਰਜ਼ੀ ਖੜਾਈ ਜਾ, ਮੈਸਾਂ ਵੀ ਖੁੱਲੇ ਡੁੱਲੀ ਖੜੂਗੀਆਂ, ਠੀਕ ਨਹੀਂ?
ਹੋਰ ਕਿਆ। ਹਾਂ, ਹੋਰ ਹੁਣ ਆਪਾਂ ਨੇ ਦੇਖਿਆ ਹੀ ਆ ਕੱਲ ਉਹਨਾਂ ਦਾ ਸ਼ੈੱਡ ਕਿੱਡਾ ਚੱਕ ਅੱਜ ਚੱਕਰ ਵਾਲਿਆਂ ਦਾ।
ਹੂੰ
ਮੈਂ ਕਹਿੰਦਾ ਇਹਦੇ ਦੁੱਗਣਾ ਹੋਣਾ, ਉਹ ਸਾਰਾ ਹੀ ਭਰਿਆ ਪਿਆ ਸੰਦਾਂ ਨਾਲੇ।
ਹੂੰ
ਨਾਲੇ ਸੰਦ ਵੀ ਜ਼ਿਮੀਦਾਰ ਬਹੁਤ ਹੁੰਦੇ ਆ, ਇਹ ਸਮਾਨ ਟਰੈਕਟਰ ਟਰੂਕਟਰ ਦਾ ਹੈ ਕਿ ਨਹੀਂ?
ਮੈਂ ਮੈਸਾਂ ਦਾ ਚ ਦੋ ਤਿੰਨ ਚਾਹੀਦੀਆਂ ਮੇਰੀ ਹੁਣ ਲਗਾ, ਸਾਡੇ ਕੋਲ ਚਾਰ ਐ।
ਹਾਂ,
ਡਾਈ ਮਦੋਂ ਥੋੜੀ ਪੈਂਦਾ ਆਪਣੀ ਖਾਓ।
ਘਰ ਦਾ ਹੀ ਚੱਲਦਾ ਕੰਮ।
ਇੱਕ ਸੂਣੇ ਵਾਲੀ ਆ, ਇੱਕ ਦੁੱਧ ਦਿੰਦੀ ਆ, ਇੱਕ ਹਲੇ ਉਹ ਐਂ ਚੱਲਦਾ ਕੰਮ।
ਉਹੀ ਆ, ਦੋ ਸੂੜੇ ਪੈਂਦੀਆਂ, ਦੋ ਥੱਲੇ ਖੜ ਜਾਂਦੀਆਂ। ਹੋਰ ਕਿਆ।
ਇੱਕ ਛੋਟੀ ਆ ਹਲੇ ਕੱਟੀ ਆ, ਬੋਲ ਵਿਚਾਰਾ ਪੂਰਾ ਹੋ ਗਿਆ ਸਾਡਾ, ਹੁਣ ਟਰੈਕਟਰ ਦਾ ਕੰਮ ਚੱਲਦਾ।
ਵਾਹ, ਮੈਂ ਤਾਂ ਮੈਂ ਕਹਿੰਦਾ ਦੋ ਦਿਨ ਮੈਂ ਬਣਾ ਲੈਣਾ ਆਹ, ਦੋ ਤਿੰਨ ਦਿਨ ਦਾ ਕੰਮ ਆ।
ਇਹਨਾਂ ਪਰ ਠੇਕਾ ਇਹ ਦਿਹਾੜੀ ਪਰ ਠੇਕਾ ਉੱਕਾ ਪੱਕਾ ਇਹਦਾ ਤਾਂ ਉਧਰ ਮਿਸਤਰੀ ਨੂੰ ਕਰਨ ਦੇ, ਉਹ ਲੱਗਿਆ ਹੋਇਆ ਜਿਹੜਾ ਆਪਣੇ ਉਹ ਉਹ ਤਿਆਰ ਹੋਣ ਤੇ ਪਹਿਲਾਂ ਲਾ ਲੈਣਾ ਸੁੱਖਾ ਇਹ, ਪਤਾ ਤੇਜ਼ ਬਹੁਤ ਆ ਇਹ, ਇਹ ਤਾਂ ਬਹੁਤ ਤੇਜ਼ ਹੈ ਇਹਨਾਂ ਦਾ।
ਆਓ ਠੇਕੇ ਪਰੇ ਹੈ, ਦੋ ਤਿੰਨ ਦਿਨ ਦਾ ਹੀ ਕੰਮ ਹੈ ਬਸ। ਆ ਤਾਂ ਗਈਆਂ ਕੰਧਾਂ। ਹੂੰ ਆਹ ਲੱਗ ਜੇ ਕਬੂਤਰ ਨੇ, ਜੇ ਕਬੂਤਰ ਨਾ ਲੱਗ ਗਿਆ ਬਾਜੀ ਨੂੰ ਕਿਸੇ ਨੂੰ, ਇਹ ਤਾਂ ਗਿਆ ਕੰਮ।
ਹੁਣ ਨਹੀਂ, ਹੁਣ ਨਹੀਂ ਆਉਂਦੇ ਹੈਗੇ ਇਹ ਨਾ, ਕੈਂਸਲ ਕਰਤੀ ਕਬੂਤਰਬਾਜੀ।
ਹੁਣ ਬੱਦਲਵਾਈ ਹੈ ਨਾ,
ਉਹ ਦੇਖਿਆ ਕਬੂਤਰਬਾਜੀ ਬੈਨ ਹੋ ਗਈ ਯਾਰ।
ਬੈਨ ਲੱਗ ਗਿਆ।
ਉਹ ਦੇਖੇ ਕਬੂਤਰਬਾਜੀ ਬੈਨ ਹੋ ਗਈ।
ਹੋ ਜਾਣੀ, ਖੁੱਲ ਜਾਣੀ ਆ।
ਖੁੱਲ ਗਿਆ ਅੱਜ, ਖਬਰ ਆਈ ਹੈ ਬੈਨ ਹੋ ਗਈ।
ਪਾਰਟੀ ਕਰ ਲਓ ਫਿਰ। ਗੋਲੀ
ਆਈ ਬੰਦਾ, ਆ ਬੰਦਾ ਹੁਣ ਨਵਾਂ ਇਹ ਨਿਊ ਫਾਰਮਰ ਬਣਨ ਲੱਗਿਆ।
ਕਹਿੰਦਾ ਕਹਿੰਦਾ
ਪਹਿਲਾਂ ਬਾਈ ਇਹ ਇਹ ਕਹਿੰਦਾ ਮੈਂ ਬਾਹਰ ਜਾਣਾ, ਹੁਣ ਇਹ ਕਹਿੰਦਾ ਮੈਂ ਉਰੇ ਜਾਣਾ ਪੰਜਾਬ 'ਚ। ਹਾਂ ਭਾਈ, ਦੱਸ ਕਿੱਥੇ ਜਾਣਾ, ਪੰਜਾਬ ਜਾਣਾ ਕਿ ਬਾਹਰ ਜਾਣਾ?
ਹੋਰ ਹੀ ਠੀਕ ਹੈ।
ਉਰੇ ਠੀਕ ਆ।
ਵਧੀਆ ਹੈ।
ਇੱਕ ਬੰਦਾ ਅਸੀਂ ਰੋਕ ਲਿਆ ਖੁਦਾ ਖੁਦਾ ਕੇ।
ਹਾਂ, ਇਹ ਕਹਿੰਦਾ ਮੈਂ ਉਰੀ ਕਰਨਾ, ਮੈਂ ਨਹੀਂ ਜਾਣਾ ਬਾਹਰ ਕਹਿੰਦਾ। ਤੇ ਠੀਕ ਹੈ ਯਾਰ, ਉਹ ਆਪਣੇ ਜਿਹਾ ਕੰਮ ਹੈਗਾ, ਠੀਕ ਨਹੀਂ ਗੱਲ?
ਉਹ ਠੀਕ ਆ,
ਬਾਹਰ ਵੀ ਕੰਮੇ ਕਰਨਾ ਪੈਣਾ।
ਉਰੇ ਯਾਰ ਸਭ ਕੁਝ ਹੈਗਾ ਉਰੇ, ਜ਼ਮੀਨ ਹੈ ਤੇਰੇ ਕੋਲ,
ਹਾਂ,
ਹੂੰ।
ਮੈਸਾਂ ਰੱਖ, ਠੀਕ ਆ, ਐਡੀ ਜਗ੍ਹਾ ਇੱਧਰ ਪਈ ਆ, ਇੰਨਾ ਉੱਧਰ ਮਕਾਨ ਆ, ਸਭ ਕੁਝ ਠੀਕ ਆ ਕਿ ਨਹੀਂ?
ਮੈਂ ਇੱਥੇ ਰੱਖ ਲਾ ਦੋ ਲੈ ਖਾ ਲਈ ਉੱਪਰ ਨਾ। ਠੀਕ ਹੈ,
ਹੁਣ ਬੁੱਲਰ ਲਾ, ਬੁੱਲ ਕਿੰਨੇ ਚ ਰਾਤ ਸਾਜੇ ਬੁੱਲਰ ਰਾਤ ਤੇ ਜੀਰੀ ਹੈਗੀ ਆ, ਜੀਰੀ ਕਿੰਨੇ ਚ ਹੈ?
ਖੜੇ ਆ ਢਾਈ ਤਿੰਨ ਕਿੱਲੇ, ਡੇਢ ਕਿੱਲਾ ਏ।
ਬੁੱਲ ਕਿਲਾ।
ਬਾਕੀ ਹਲੇ ਕਿੱਲਾ ਖੜਾ ਬੂਟਿਆਂ ਦਾ, ਬਾਕੀ ਢਾਈ ਤਿੰਨ ਕਿੱਲੇ ਲਾਤੇ।
ਅੱਛਾ, ਜੀਰੀ ਕਿੰਨੇ ਚ?
ਉਹ ਵੀ ਲਾ ਦੇਣੇ ਕਹਿੰਦਾ ਮੈਂ, ਕਹਿੰਦਾ ਉਹ ਵੀ ਲਾ ਦੇਣੇ।
ਜੀਰੀ ਵਾਲੇ ਵੀ ਲਾਣੇ ਸਾਨੂੰ
ਹਾਂ,
ਨਾ ਉਹ ਤਾਂ ਗੰਨਾ ਲਾਉਣਾ।
ਗੰਨੇ
ਗੰਨਾ ਲਾ ਕੇ ਬੂਟੇ, ਗੰਨਾ ਲਾ ਕੇ ਬੂਟੇ, ਬੂਟੇ ਹੀ ਹੋ ਗਏ ਗੰਨਾ ਲਾ ਕੇ।
ਇੱਕ ਸਾਲ ਲਾ ਕੇ, ਇੱਕ ਸਾਲ ਲੈ ਕੇ ਗੰਨਾ
ਆ ਬੂਟੇ ਹੀ ਹੋ ਗਏ ਮੰਨ ਲਾ, ਮੈਂ ਸਾਰੇ ਬੂਟੇ ਕਰ ਦੇਣੇ ਤਾਂ ਬਸ ਫਿਰ
ਹਾਂ, ਬਸ ਬਸ ਇੰਨੇ ਫੇ ਪੱਟ ਵੀ ਹੋਣਾ ਵਿੱਚ ਨੂੰ।
ਸਾਲ ਨੂੰ ਵਟਾ ਦੇ ਕਰਨਾ।
ਠੀਕ ਹੈ।
ਉੱਥੇ ਆਪਣੇ ਆਪਣੇ ਨਜ਼ਾਰੇ ਲਾ ਲਏ, ਆਪਣਾ ਬੂਟੇ ਲਾ ਕੇ ਆਪਣਾ ਕੱਖ ਪਾਏ, ਮੈਂ ਸਾਨੂੰ ਉੱਥੇ ਬੂਟੇ ਵੱਡੇ ਪਾ ਲਏ,
ਹਾਂ
ਹੂੰ
ਠੀਕ ਹੈ ਨਾ, ਬਿੱਲਾ ਮਾਰ ਲਿਆ, ਖਾ ਲਿਆ
ਹਾਂ, ਵਿੱਲਾ ਮਾਰ ਲਿਆ, ਇੱਕ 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 ਕਿੱਲਾ ਪਟਾਇਆ, ਇੱਕ ਲੈਂਟਰ ਲਾਤਾ, ਦੂਆ ਕਿੱਲਾ ਪਟਾਇਆ, ਦੂਆ ਲੈਂਟਰ ਲਾ।
ਆ
ਹੂੰ।
ਬਸ। ਹੋਰ ਕਿਆ, ਕੈਨੇਡਾ ਕੈਨੇਡਾ ਮੈਂ ਤੈਨੂੰ ਪਤਾ ਹੀ ਫਿਰ ਨਹੀਂ ਘੁੰਮਣ ਫਿਰਨਾ, ਸਵੇਰੇ ਜਾ ਕੇ ਸ਼ਾਮ ਨੂੰ ਫਿਰ ਰੋਟੀ ਵੀ ਆਪ,
ਠੀਕ ਨਹੀਂ ਗੱਲ? ਬਸ। ਹਾਂ ਹਾਂ
ਠੀਕ ਨੀ? ਜ਼ਿੰਦਗੀ ਦਾ ਫਰਕ ਆਉਣਾ, ਉਰੇ ਵੀ ਵਧੀਆ, ਉੱਥੇ ਵੀ ਵਧੀਆ, ਜਿਹਨੂੰ ਜਿਹਦਾ ਜਿੱਥੇ ਲੋਟ ਆ, ਜਿਹਦਾ ਜਿੱਥੇ ਰਾਂਝਾ ਰਾਜੀ ਉੱਥੇ
ਹਾਂ ਹਾਂ,
ਉਰੇ ਵੀ ਤਾਂ ਆਇਓ ਪਈ
ਵਧੀਆ।
ਸਭ ਠੀਕ ਆ ਬਾਈ।
ਤੀ ਕੋਈ ਕੰਮ ਲੈ ਹੋ ਜੂਗਾ ਜਗ੍ਹਾ ਤੇ, ਉਰੇ ਐ ਦਰਖਤ ਦੁਰਖਤ ਜੇ ਤੇ ਜੰਮੇ ਹੋਏ।
ਨਾ ਇਹਦਾ ਵਧੀਆ, ਇਹਦਾ ਪਤਾ ਗੱਲ ਲੱਗਿਆ ਉਹ ਤੇ ਬਗਲ ਕਰਨਾ ਜ਼ਰੂਰੀ ਤਾਂ।
ਉਰੇ ਅਬਾਰਾ ਡੰਗਰੇ ਬਹੁਤ ਖੜਦੇ ਤੇ ਉਰੇ, ਹੁਣ ਬਗਲ ਹੋ ਜਾਣਾ ਸਰਦਾਰ ਜੀ, ਸਫਾਈ ਹੋ ਗਈ।
ਪਹਿਲਾਂ ਜਗ੍ਹਾ ਥੋੜੀ ਲੱਗਦੀ ਤੀ ਬਗਲ ਕਰੀ ਜਗ੍ਹਾ।
ਪਹਿਲਾਂ ਪਤਾ ਲੱਗਦਾ ਕਿ ਜਗ੍ਹਾ ਹੈ ਕਿ ਉੱਚੀ ਨੀਵੀਂ ਜੀ ਦੀ, ਹੁਣ ਐ ਪਤਾ ਲੱਗਿਆ ਵੀ ਜਾਂ ਹੁਣ ਬਗਲ ਹੋਇਆ ਦੇਖ ਕਿੰਨੀ ਜਗ੍ਹਾ ਲੱਗੀ ਆ
ਇੱਥੇ ਇੱਥੇ ਲਾਹੌਰ ਆ
ਹੂੰ।
ਉਰੇ, ਜੋ ਮਰਜ਼ੀ ਕਰ ਲੈ, ਐਡੀ ਜਗ੍ਹਾ।
ਖੁੱਲ ਜਾਂਦੀ ਜਗ੍ਹਾ।
ਇੱਕੜਾ ਹੁਣ ਇਹਨੇ ਪਿੱਲਰ ਪਹਿਲਾਂ ਹੀ ਦੇ ਦਿੱਤੇ ਕੰਧਾਂ 'ਚ, ਵਧੀਆ ਹੋ ਗਿਆ।
ਹਾਂ ਹਾਂ,
ਹੁਣ ਜਿੱਕਣਾ ਮਰਜ਼ੀ ਲੈਂਟਰ ਦੂਆ ਲਾ ਦੇ ਉੱਪਰ ਦੀ ਹੈ ਕਿ ਨਹੀਂ?
ਮਕਾਨ ਮਕਾਨ ਉੱਪਰ ਪਾਉਣਾ ਫਿਰ ਤਾਂ,
ਆਪਣੇ ਹੈ ਨਹੀਂ ਉੱਧਰ।
ਨਾਲੇ ਫੁੱਲ ਸਪੋਰਟ ਆ ਕੰਧ ਨੂੰ, ਉੱਪਰ ਹੀ ਬਣਾ
ਮਕਾਨ ਫਿਰ ਉੱਪਰ ਪਾਉਣਾ ਨਾ, ਵਧੀਆ ਉਹ ਠੀਕ ਆ। ਫਿਰ ਆਹ ਜਿਹੜਾ ਖੁੱਲ੍ਹਾ ਰੱਖ ਲਾ,
ਹੂੰ।
ਜਿਹੜਾ ਖੁੱਲਾ।
ਫਿਰ ਤਾਂ ਜੋ ਮਰਜ਼ੀ ਕਰੀ ਜਾ, ਜਿੰਨੀ ਮੈਂ ਤੂੜੀ ਲੋਡ ਕਰ ਲਾ, ਅੱਲਮ ਗੱਲਮ
ਉੱਥੇ ਹੈ ਨਹੀਂ, ਉਹਨੇ ਪਿੱਲਰ ਪਾਏ ਨਹੀਂ ਤੇ ਉਹ ਸਾਰੀ ਕੰਧ ਗਿਰ ਗਈ ਉਹ, ਨਾਲੇ ਮਿੱਟੀ ਵੀ ਹੜ ਗਈ, ਟਿੱਪਰ ਟਿੱਪਰ ਵੀ ਹੜ ਗਿਆ
ਆਹੋ, ਫਿਰ ਸੌ ਟਿੱਪਰ ਹੜ ਨਹੀਂ ਉਹਦੀ ਯਾਰ।
ਇੱਥੇ
ਆ ਉੱਥੇ।
ਉਹ ਤਾਂ ਜਗ੍ਹਾ ਨਹੀਂ ਜਿਹੜੀ ਨੀਵੀਂ ਜਗ੍ਹਾ ਨੂੰ ਤਾਂ ਲਾਜ਼ਮੀ ਪਿੱਲਰ ਚਾਹੀਦਾ ਹੈ ਕਿ ਨਹੀਂ? ਇਹ ਤਾਂ ਚੱਲ ਫੇਰ ਉੱਚੀ ਜਗ੍ਹਾ।
ਹੂੰ ਹੂੰ।
ਠੀਕ ਆ ਤੇਰੀ ਸਕੀਮ, ਤੇਰੀ ਸਕੀਮ ਠੀਕ ਆ।
ਵਧੀਆ ਭਾਈ। ਇਹ ਬਾਈ ਲੱਗਿਆ ਵਾ।
ਆਹ ਇੱਟਾਂ ਵੀ ਢੇੜ ਕੇ ਖੜੀਆਂ ਵਿੱਚੇ ਲਵਾ ਲੈਣੀ ਤੇ ਖੁੱਲੀਆਂ ਲਵਾ ਦੀ, ਖੁੱਲੀ ਲਵਾ ਦੀ ਉੱਥੇ।
ਇਹ ਤਾਂ ਖੁੱਲੀ ਦੀ ਖੁੱਲੀ ਨੂੰ ਲਵਾ ਦੇਣੀ।
ਆਹੋ,
ਹੋਰ ਕੀ,
ਪਹਿਲਾਂ ਪਹਿਲਾਂ ਤੈਨੂੰ ਕਰਨਾ ਪੈਣਾ, ਛਾਂਗਣਾ ਪੈਣਾ ਸਾਰਾ ਇਹ ਐਨ ਉੱਥੇ ਲੈਵਲ ਕਰਨਾ ਪੈਣਾ, ਫਿਰ ਖੁੱਲੀ ਬਣਨੀ, ਬੈਲੈਂਸ ਜਿਹਾ ਬਣਾ ਕੇ।
ਮਿੱਟੀ ਹੋਰ ਪਾਉਣੀ ਹੈ,
ਤਿੰਨ ਟਿੱਪਰ ਪੈ ਜਾਣੇ।
ਬਾਕੀ ਬਈ ਆਹ
ਉੱਪਰ ਹੀ ਪਵਾਉਂਗਾ। ਅੱਛੀ ਢੇੜੀ ਕਰਾ ਲਈ
ਨਾ ਨਾ ਅੰਦਰ।
ਗੇਟ ਕਿੰਨੇ ਫੁੱਟ ਰੱਖਿਆ ਬਾਈ?
ਆ ਜੂੰਗਾ।
ਹਾਂ,
ਓਏ ਹੋਏ, ਗੇਟ ਕਿੰਨੇ ਫੁੱਟ ਰੱਖ?
ਸੋਲਾਂ ਫੁੱਟ ਇੱਧਰ, ਚਾਰ ਫੁੱਟ ਲੱਗ ਆ ਛੋਟਾ ਗੇਟ।
ਛੋਟਾ ਸੋਲਾਂ ਫੁੱਟ ਠੀਕ ਆ।
ਠੀਕ ਆ ਸੋਲਾਂ ਫੁੱਟ ਯਾਰ।
ਬਹੁਤ ਆ।
ਦੋਵੇਂ ਪਾਸੇ ਇੱਕ ਅੱਠ ਵਜੇ ਉਹਦਾ ਟਰਾਲਾ ਚੜਿਆ ਏ ਟਰਾਲਾ ਚੜਿਆ।
ਥੋੜਾ ਜਿਹਾ ਜਿਹੜਾ ਅੰਦਰ ਕਰਿਆ ਥੋੜਾ ਜਿਹਾ ਨਾ, ਉਹ ਵਧੀਆ ਕਰਿਆ। ਮੈਂ ਇਹ ਕਹਿੰਦਾ ਮੈਂ ਥੋੜਾ ਜਿਹਾ ਅੰਦਰ ਰੱਖਣਾ ਤੇ ਇੱਕ ਪਾ- ਪਾਸਾ, ਪਤਾ ਕਿਆ ਫ- ਫਰਕ ਪੈ ਜਾਂਦਾ ਇਹ।
ਦੋਏ ਅੰਦਰ ਹੋ ਗਏ ਸਭ
ਹੁਣ ਨਾ ਦੋਵੇਂ ਅੰਦਰ ਹੋ ਗਏ।
ਦੋਵੇਂ ਅੰਦਰ- ਉਹ ਉਹਦਾ ਕਹਿੰਦਾ ਜਿਹੜਾ ਉਹ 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 ਬੀਂਗ ਆ ਉੱਥੇ ਨਾ, ਉਹ ਟਰੈਕਟਰ ਜਾਂ ਮੋੜਦਾ ਮੜਦਾ ਉਹਨੂੰ ਜਗ੍ਹਾ ਮਿਲ ਜਾਂਦੀ ਖਾਸੀ। ਉਹ ਬਹੁਤ ਏਰੀਆ ਕਵਰ ਕਰ ਲੈਂਦਾ ਟਰੈਕਟਰ।
ਹੁਣ ਟਰਾਲਾ ਐਨ ਮੁੜਿਆ ਉਰੇ, ਇੱਟਾਂ ਦਾ ਟਰਾਲਾ ਆਇਆ ਤਾਂ ਐਨ ਵਧੀਆ ਆਰਾਮ ਨਾਲ ਮੁੜ ਗਿਆ ਉਰੇ।
ਹੂੰ, ਆਏ ਨਾ ਚਾਰ ਇਕੱਠੇ ਦੀ ਫਿਰਮੀ ਆ ਮੂਹਰੇ ਸਰਦਾਰ ਜੀ, ਚਾਰ ਇਕੱਠੇ ਥੋੜੇ ਹੁੰਦੇ ਕਿਤੇ।
ਹੂੰ।
ਠੀਕ ਹੈ।
ਚਲੋ ਬਾਈ ਠੀਕ ਆ ਜੀ, ਤੁਹਾਨੂੰ ਦਿਖਾਉਣਾ ਤਾਂ ਮੁੰਡਾ ਇਹ ਨਵਾਂ ਨਵਾਂ ਹੁਣ ਤੇ ਪਿਆ ਕੰਮ 'ਚ। ਬਾਕੀ ਚਲੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।